ਕਿ ਬੇਸਿਕਲੀ ਕੀਤਾ ਤਾਂ ਉਹਨਾਂ ਨੇ, ਸਰਕਾਰ ਨੇ ਚੇਂਜਸ ਕੀਤੇ ਆ, ਲੇਕਿਨ ਇਹਦੇ ਨਾਲ ਕਨਫਿਊਜ਼ਨ ਬਹੁਤ ਜ਼ਿਆਦਾ ਕ੍ਰੀਏਟ ਹੋ ਗਈ।
ਕਿੰਨੀ ਕੁ ਧਾਰਾਵਾਂ ਹੁੰਦੀਆਂ ਸੀਗੀਆਂ, ਜਿਵੇਂ ਤਿੰਨਾਂ ਦੀ ਮਿਲਾ ਕੇ ਅਪਰੋਕਸੀਮੇਟਲੀ?
ਮੈਂ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਕਰਦਾ।
ਹੋਰ ਕੀ ਕੀ ਹੈ, ਕੀ ਹੈ ਮਤਲਬ ਅੱਜ ਜੋ ਅੱਜ ਐਡਾ ਵੱਡਾ ਬਦਲਾਵ ਕੀਤਾ, ਇਹਦੇ ਵਿੱਚ ਮੁੱਖ ਧਾਰਾਵਾਂ, ਮੁੱਖ ਕੀ ਆਈਡੀਆ ਕੀ ਹੈ?
ਬੇਸਿਕਲੀ ਬੇਸਿਕਲੀ
ਇੱਕ ਸੌ ਅੱਸੀ ਦਿਨ ਦੇ ਅੰਦਰ ਅੰਦਰ ਇਹ ਪੁਲਿਸ ਨੂੰ ਚਲਾਨ ਪੇਸ਼ ਕਰਨਾ ਪੈਣਾ।
ਕਰਨਾ ਪਏਗਾ।
ਜਿਹੜੇ ਚਲਾਨ ਲਮਕ ਜਾਂਦੇ ਸੀਗੇ ਛੇ ਛੇ ਸੱਤ ਸੱਤ ਮਹੀਨੇ, ਅੱਠ ਅੱਠ ਸਾਲ ਸਾਲ ਨਹੀਂ, ਕਈ ਵਾਰੀ ਮੈਨੂੰ ਲੱਗਦਾ ਵਕੀਲ ਸਾਹਿਬ ਪੇਸ਼ ਹੁੰਦੇ ਸੀਗੇ।
ਬਿਲਕੁਲ ਬਿਲਕੁਲ। ਹੁਣ ਉਹਨਾਂ ਨੇ ਕਰਤਾ, ਜਿਹੜਾ ਕੁੜੀ- ਬ- ਜਿਹੜੀ ਵੀ ਵਿਕਟਿਮ ਹੋਏਗੀ, ਉਹਦਾ ਜਿਹੜਾ ਮੈਡੀਕਲ ਹੈਗਾ, ਉਹ ਕੋਰਟ ਦੇ ਵਿੱਚ ਉਹਦੀ ਰਿਪੋਰਟ ਵਿਦਇਨ ਸੱਤ ਡੇਜ਼ ਆਣੀ ਪਏਗੀ। ਅੱਗੇ ਬਹੁਤ ਬਹੁਤ ਦੇਰ ਰਿਪੋਰਟ ਹੀ ਨਹੀਂ ਸੀ ਆਂਦੀ, ਇਹਦੇ ਕਰਕੇ ਟ੍ਰਾਇਲ ਵੀ ਲੇਟ ਹੁੰਦੇ ਸੀ, ਚਲਾਨ ਪੇਸ਼ ਹੋਣਾ ਵੀ ਲੇਟ ਹੁੰਦਾ ਸੀ।
ਇਹ ਜਾਂ ਵਕੀਲਾਂ ਦੇ ਜਾਂ ਪੁਲਿਸ ਦੇ ਚੱਕਰਾਂ 'ਚ ਪੈ ਗਿਆ ਤਾਂ ਚੱਕਰ ਚੱਕਰਾਂ 'ਚ ਹੀ ਪੈ ਜਾਊਗਾ। ਉਹ ਚੱਕਰਾਂ 'ਚੋਂ ਕੱਢਣ ਦੇ ਲਈ ਇਹ ਬਣਾਇਆ।
ਨਹੀਂ ਨਹੀਂ, ਕਿ ਆਪਾਂ ਹਰ ਚੀਜ਼ ਨੂੰ ਵਿਦਇਨ ਅ ਟਾਈਮ ਫਰੇਮ ਕਰ ਦਈਏ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਕਿ ਯਾਰ ਡਿਲੇ, ਜਸਟਿਸ ਹੀ ਨਹੀਂ ਮਿਲਿਆ।
ਸਵਾਗਤ ਹੈ ਤੁਹਾਡਾ DainikSavera ਟੀਵੀ ਤੇ। ਅੱਜ ਦੇਸ਼ ਦੇ ਵਿੱਚ ਬੜਾ ਵੱਡਾ ਦਿਨ ਹੈ, ਕਿਉਂਕਿ ਅੱਜ ਤਿੰਨ ਕਾਨੂੰਨ ਨਵੇਂ ਆਏ ਨੇ ਦੇਸ਼ ਦੇ ਵਿੱਚ, ਨਵੇਂ ਵੀ ਆਏ ਨੇ ਔਰ ਇਹਨੂੰ ਆਪਾਂ ਬਦਲਾਅ ਦੇ ਤੌਰ ਤੇ ਵੀ ਦੇਖ ਸਕਦੇ ਹਾਂ, ਕਿਉਂਕਿ ਜਿਹੜੇ ਮੁੱਖ ਧਾਰਾ ਦੇ ਵਿੱਚ ਜਾਂ ਜਿਹੜੇ ਸਾਡੇ ਰੋਜ਼ ਦੇ ਆਸ-ਪਾਸ ਸਮਾਜ ਦੇ ਵਿੱਚ ਕਾਨੂੰਨ ਇਸਤੇਮਾਲ ਹੁੰਦੇ ਸੀਗੇ, ਉਹਨਾਂ ਦੇ ਵਿੱਚ ਅੱਜ ਤੋਂ ਬਦਲਾਅ ਹੋ ਗਿਆ, ਨਵੇਂ ਤਿੰਨ ਕਾਨੂੰਨ ਆ ਗਏ ਨੇ। ਪਹਿਲਾਂ ਜੇ ਕੋਈ ਕ੍ਰਾਈਮ ਹੁੰਦਾ ਸੀਗਾ ਤਾਂ ਉਹਦੇ ਨਾਲ ਜਿਹੜੀਆਂ ਧਾਰਾਵਾਂ ਹੁੰਦੀਆਂ ਸੀਗੀ ਉਹ ਆਈਪੀਸੀ ਦੇ ਤਹਿਤ ਆਉਂਦੀਆਂ ਸੀ, ਸੀਆਰਪੀਸੀ ਦੇ ਤਹਿਤ ਆਉਂਦੀਆਂ ਸੀ ਔਰ ਆਈਈਏ ਦੇ ਤਹਿਤ ਆਉਂਦੀਆਂ ਸੀ, ਯਾਨੀ ਕਿ ਇੰਡੀਅਨ ਐਵੀਡੈਂਸ ਐਕਟ ਦੇ ਤਹਿਤ ਆਉਂਦੀਆਂ ਸੀ। ਹੁਣ ਆਈਪੀਸੀ ਦੀ ਥਾਂ ਤੇ ਅੱਜ ਤੋਂ ਬੀਐਨਐਸ ਹੋ ਗਿਆ, ਯਾਨੀ ਕਿ ਭਾਰਤੀ ਨਿਆਂ ਸੰਹਿਤਾ। ਸੀਆਰਪੀਸੀ ਦੀ ਥਾਂ ਤੇ ਬੀਐਨਐਸਐਸ ਹੋ ਗਿਆ, ਯਾਨੀ ਕਿ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਆਈਈਏ ਦੇ ਜਗ੍ਹਾ ਤੇ ਬੀਐਸਏ ਹੋ ਗਿਆ, ਯਾਨੀ ਕਿ ਭਾਰਤੀ ਐਵੀਡੈਂਸ ਐਕਟ, ਭਾਰਤੀ ਸਾਕਸ਼ਯ ਅਧਿਨਿਯਮ, ਇਹ ਬੀਐਸਏ ਹੋ ਗਿਆ। ਸਾਨੂੰ ਵੀ ਕਨਫਿਊਜ਼ਨ ਬੜੀ ਹੋਣੀ ਹੈ ਜੇ, ਔਰ ਇਸ ਤੋਂ ਬਾਅਦ ਕਨਫਿਊਜ਼ਨ ਹਜੇ ਸਾਰਿਆਂ ਨੂੰ ਹੋਣੀ ਹੈ। ਔਰ ਇਹਦਾ ਮਤਲਬ ਇਹ ਹੈ ਕਿ ਜਿੰਨਾ ਵੀ ਕ੍ਰਿਮੀਨਲ ਪਰਚੇ ਜਿੰਨੇ ਵੀ ਹੁੰਦੇ ਸੀਗੇ ਹੁਣ ਤੱਕ, ਜਾਂ ਜਿਹੜੀ ਵੀ ਪੁਲਸੀਆ ਕਾਰਵਾਈ ਹੁੰਦੀ ਸੀ, ਕੋਰਟਾਂ ਦੇ ਵਿੱਚ ਕਾਰਵਾਈ ਹੁੰਦੀ ਸੀਗੀ, ਉਹ ਸਾਰੀ ਹੁਣ ਬਦਲ ਜਾਏਗੀ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾਉਂਦਾ ਕਿ ਜਿਵੇਂ ਆਈਪੀਸੀ ਪਹਿਲਾਂ ਲੱਗਦੀ ਸੀਗੀ ਜੇ ਮਰਡਰ ਦਾ ਕੇਸ ਹੁੰਦਾ ਸੀਗਾ, ਜੇ ਕਿਸੇ ਨੇ ਵਿਅਕਤੀ ਨੇ ਕਿਸੇ ਦਾ ਮਰਡਰ ਕਰਤਾ, ਜੇ ਉਹਦੇ ਖਿਲਾਫ ਕੇਸ ਚੱਲਦਾ ਸੀਗਾ ਤੇ ਉਹ ਚੱਲਦਾ ਸੀਗਾ, ਤੁਹਾਨੂੰ ਵੀ ਪਤਾ ਹੈ, ਆਈਪੀਸੀ ਤਿੰਨ ਸੌ ਦੋ ਦੇ ਤਹਿਤ। ਹੁਣ ਉਹ ਬਦਲ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਆਈਪੀਸੀ ਬਦਲ ਗਿਆ, ਆਈਪੀਸੀ ਦੀ ਥਾਂ ਤੇ ਆ ਗਿਆ ਬੀਐਨਐਸ, ਤਾਂ ਉਹ ਧਾਰਾ ਵੀ ਬਦਲਤੀ, ਤਿੰਨ ਸੌ ਦੋ ਦੀ ਜਗ੍ਹਾ ਤੇ ਹੁਣ ਇੱਕ ਸੌ ਤਿੰਨ ਹੋ ਗਿਆ। ਜੇ ਕੋਈ ਵਿਅਕਤੀ ਅੱਜ ਇੱਕ ਜੁਲਾਈ ਤੋਂ ਮਰਡਰ ਦੀ ਘਟਨਾ ਨੂੰ ਅੰਜਾਮ ਦਿੰਦਾ ਹੈ ਤੇ ਜੇ ਪੁਲਿਸ ਉਹਦੇ ਖਿਲਾਫ ਮਾਮਲਾ ਦਰਜ ਕਰਦੀ ਹੈ, ਤਾਂ ਪਹਿਲਾਂ ਕੱਲ ਰਾਤ ਤੱਕ ਹੋਇਆ ਸੀਗਾ ਮਾਮਲਾ ਦਰਜ ਆਈਪੀਸੀ ਤਿੰਨ ਸੌ ਦੋ ਦੇ ਤਹਿਤ ਔਰ ਅੱਜ ਸਵੇਰ ਤੋਂ ਹੋ ਰਿਹਾ ਹੈ ਬੀਐਨਐਸ ਇੱਕ ਸੌ ਤਿੰਨ ਦੇ ਤਹਿਤ। ਚਾਰ ਸੌ ਵੀਹ, ਇਹ ਵਿਅਕਤੀ ਚਾਰ ਸੌ ਵੀਹ ਹੈ, ਇਹ ਬੰਦਾ ਚਾਰ ਸੌ ਵੀਹ ਹੈ। ਇਹ ਬੜੇ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਇਹਦੀ ਪਾਲਣਾ ਹੋ ਰਹੀ ਹੈ ਇਸ ਸ਼ਬਦ ਦੀ, ਉਹ ਵੀ ਅੱਜ ਬਦਲ ਗਿਆ। ਹੁਣ ਜੇ ਕਿਸੇ ਨੂੰ ਤੁਸੀਂ ਛੇੜਨਾ ਵੀ ਹੈ ਚਾਰ ਸੌ ਵੀਹ, ਤਾਂ ਉਹਨੂੰ ਵਿਅਕਤੀ ਚਾਰ ਸੌ ਵੀਹ ਨਹੀਂ ਰਿਹਾ, ਉਹਨੂੰ ਤਿੰਨ ਸੌ ਅਠਾਰਾਂ ਹੋ ਗਿਆ, ਕਿਉਂਕਿ ਅੱਜ ਤੋਂ ਆਈਪੀਸੀ ਇਹਦੀ ਇਹ ਧਾਰਾ ਬਦਲ ਗਈ ਹੈ, ਹੁਣ ਇਹ ਬੀਐਨਐਸ ਤਿੰਨ ਸੌ ਅਠਾਰਾਂ ਹੋ ਗਿਆ। ਰੇਪ ਦਾ ਮਾਮਲਾ ਪਹਿਲੇ ਦਰਜ ਹੁੰਦਾ ਸੀ ਤਿੰਨ ਸੌ ਛਿਹੱਤਰ ਦੇ ਤਹਿਤ, ਹੁਣ ਉਹ ਮਾਮਲਾ ਦਰਜ ਹੋਏਗਾ ਧਾਰਾ ਚੌਂਹਠ ਦੇ ਤਹਿਤ, ਉਹ ਧਾਰਾ ਬੀਐਨਐਸ ਦੀ ਹੋਏਗੀ। ਇਸੇ ਤਰ੍ਹਾਂ ਸੀਆਰਪੀਸੀ ਵੀ ਬਦਲ ਗਈ ਹੈ, ਜਿਵੇਂ ਮੈਂ ਜ਼ਿਕਰ ਕੀਤਾ ਬੀਐਨਐਸਐਸ ਹੋ ਗਿਆ ਔਰ ਇੰਡੀਅਨ ਐਵੀਡੈਂਸ ਐਕਟ, ਜੇ ਕੋਈ ਐਵੀਡੈਂਸ ਕੇਸ ਦੇ ਵਿੱਚ ਲੱਗਦਾ ਸੀਗਾ ਪਹਿਲੇ ਤਾਂ ਉਹਦੀਆਂ ਵੀ ਧਾਰਾਵਾਂ ਅਲੱਗ ਸੀਗੀਆਂ, ਸੈਕਸ਼ਨਸ ਅਲੱਗ ਸੀਗੀਆਂ, ਉਹਨੂੰ ਇੰਡੀਅਨ ਐਵੀਡੈਂਸ ਐਕਟ ਕਹਿੰਦੇ ਸੀਗੇ, ਹੁਣ ਉਹਨੂੰ ਭਾਰਤੀਏ ਸਾਕਸ਼ ਅਧਿਨਮ ਬਣਾਤਾ। ਬਹੁਤ ਵੱਡੀ ਕਨਫਿਊਜ਼ਨ ਹੋ ਗਈ, ਬਹੁਤ ਵੱਡਾ ਇਹ ਬਦਲਾਅ ਕੇਂਦਰ ਸਰਕਾਰ ਨੇ ਕੀਤਾ, ਸਾਰੇ ਮੁਲਕ ਦੇ ਵਿੱਚ ਇਹ ਲਾਗੂ ਹੋਊਗਾ। ਸਿਰਫ ਕਿਸੇ ਇੱਕ ਵਿਅਕਤੀ ਦੇ ਲਈ ਨਹੀਂ ਹੈ ਸਮਝਣਾ ਪਏਗਾ, ਜੇ ਮੈਂ ਤੁਹਾਨੂੰ ਸਮਝਾ ਰਿਹਾ, ਸਿਰਫ ਸਾਡੇ ਲਈ ਵੀ ਨਹੀਂ ਹੈ, ਜਿਹੜੇ ਰੋਜ਼ ਇਹ ਕੰਮ ਕਰਦੇ ਨੇ, ਚਾਹੇ ਉਹ ਪੁਲਿਸ ਵਾਲੇ ਨੇ, ਚਾਹੇ ਉਹ ਵਕੀਲ ਨੇ ਜਾਂ ਉਹ ਜੱਜ ਨੇ, ਹਰ ਕਿਸੇ ਨੂੰ ਹੁਣ ਨਵੀਆਂ ਧਾਰਾਵਾਂ ਯਾਦ ਕਰਨੀ ਪੈਣਗੀ ਔਰ ਸਾਰੀ ਕਾਰਵਾਈ ਜਿਹੜੀ ਹੈ ਉਹ ਨਵੀਂ ਧਾਰਾਵਾਂ ਦੇ ਤਹਿਤ ਹੀ ਹੋਏਗੀ। ਇਹਨਾਂ ਚੀਜ਼ਾਂ ਨੂੰ ਬਾਰੀਕੀਆਂ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਜਲੰਧਰ ਸ਼ਹਿਰ ਦੇ ਬੇਹੱਦ ਵੱਡੇ ਕ੍ਰਿਮੀਨਲ ਐਡਵੋਕੇਟ, ਕ੍ਰਿਮੀਨਲ ਕੇਸਸ ਨੂੰ ਹੈਂਡਲ ਕਰਦੇ ਨੇ, ਅਨੂਪ ਗੌਤਮ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਅਨੂਪ ਜੀ, ਸਵਾਗਤ ਹੈ ਤੁਹਾਡਾ Dainik Savera ਤੇ।
Thank you ਜੀ ਹਿਮਾਂਸ਼ੂ ਜੀ, ਤੁਸੀਂ ਮੈਨੂੰ ਬੁਲਾਇਆ, ਰੀਅਲੀ ਥੈਂਕਫੁਲ ਟੂ you, ਬਹੁਤ ਬਹੁਤ ਸ਼ੁਕਰੀਆ।
ਮੈਂ ਪਹਿਲੇ, ਤੁਸੀਂ ਕਦੋਂ ਲਾਅ ਕੀਤੀ ਸੀਗੀ?
ਮੈਂ ਸਰ ਦੋ ਹਜ਼ਾਰ ਚਾਰ ਤੋਂ ਪ੍ਰੈਕਟਿਸ ਕਰ ਰਿਹਾ ਜੀ।
ਮਤਲਬ ਪੜ੍ਹਾਈ ਜਿਹੜੀ ਸੀਗੀ ਉਹ ਦੋ ਹਜ਼ਾਰ ਚਾਰ ਚ ਕੰਪਲੀਟ ਕਰ ਲਈ, ਪੜ੍ਹਨੇ ਪਾਤਾ ਫਿਰ ਹੁਣ ਕੇਂਦਰ ਸਰਕਾਰ ਨੇ।
ਦੋ ਹਜ਼ਾਰ ਚਾਰ, ਹਾਂਜੀ ਹਾਂਜੀ, ਦੋ ਹਜ਼ਾਰ ਚਾਰ ਤੋਂ ਪ੍ਰੈਕਟਿਸ ਕਰ ਰਿਹਾ ਹਾਂ। ਪੜ੍ਹਨੇ ਪੂਰਾ ਪੜ੍ਹਨੇ ਪੈ ਗਏ ਜੀ, ਸਾਰਾ ਕੁਝ ਹੀ ਚੇਂਜ ਹੋ ਗਿਆ, ਬਿਲਕੁਲ ਚੇਂਜ ਹੋ ਗਿਆ ਜੀ ਹਿਮਾਂਸ਼ੂ ਜੀ, ਸਾਰਾ ਕੁਝ ਚੇਂਜ ਹੋ ਗਿਆ।
ਹੂੰ
ਗੱਲ ਇਹ ਹੈ ਕਿ ਬੇਸਿਕਲੀ ਕੀਤਾ ਤਾਂ ਉਹਨਾਂ ਨੇ, ਸਰਕਾਰ ਨੇ ਚੇਂਜਸ ਕੀਤੇ ਆ, ਲੇਕਿਨ ਇਹਦੇ ਨਾਲ ਕਨਫਿਊਜ਼ਨ ਬਹੁਤ ਜ਼ਿਆਦਾ ਕ੍ਰੀਏਟ ਹੋ ਗਈ। ਹਿਮਾਂਸ਼ੂ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਈਵਨ ਜੱਜਸ ਜਿਹੜੇ ਕਿ ਰੋਜ਼ ਟ੍ਰਾਇਲਸ ਕਰਦੇ ਆ, ਇੰਨੇ ਇੰਨੇ ਸਾਲ ਤੋਂ ਲਾਅ ਚੱਲ ਰਿਹਾ, ਪ੍ਰਾਇਰ ਟੂ ਜਿਹਨੂੰ ਕਹਿੰਦੇ ਨਾ ਇੰਡੀਅਨ ਇੰਡੀਆ ਬਿਕਮਿੰਗ ਇੰਡੀਪੈਂਡੈਂਟ ਤੋਂ ਚੱਲ ਰਿਹਾ, ਬਟ ਆ ਜਿੰਨਾ ਸਾਰਾ ਸਿਸਟਮ ਚੇਂਜ ਹੋ ਗਿਆ, it will take time, ਹਰ ਇੱਕ ਨੂੰ ਬੰਦੇ ਨੂੰ ਡਾਈਜੈਸਟ ਕਰਨ ਲਈ, ਸਮਝਣ ਵਾਸਤੇ ਬਹੁਤ ਟਾਈਮ ਲੱਗੇਗਾ।
ਕਿੰਨੀ ਕੁ ਧਾਰਾਵਾਂ ਹੁੰਦੀਆਂ ਸੀਗੀਆਂ ਜਿਵੇਂ ਤਿੰਨਾਂ ਦੀ ਮਿਲਾ ਕੇ ਅਪਰੋਕਸੀਮੇਟਲੀ?
ਮੈਂ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਕਰਦਾ। ਇਦਾਂ ਹੈ ਸਰ, ਇੱਕ ਆਈਪੀਸੀ ਤੁਸੀਂ ਬਹੁਤ ਵਧੀਆ ਕਿਹਾ, ਜੇਕਰ ਕੋਈ ਬੰਦਾ ਕ੍ਰਾਈਮ ਕਰ ਦਿੰਦਾ ਤੇ ਆਈਪੀਸੀ ਲੱਗਦੀ, ਉਹਨੂੰ ਕਹਿੰਦੇ ਇੰਡੀਅਨ ਪੀਨਲ ਕੋਡ। ਇਹਦਾ ਮਤਲਬ ਹੈ ਕਿ ਬੰਦੇ ਨੇ ਸਪੋਜ਼ ਕਰੋ ਕੋਈ ਦੰਡ ਕਰ ਕ੍ਰਾਈਮ ਕਰਤਾ, ਚੋਰੀ ਕਰ ਲਈ ਜਾਂ ਮਰਡਰ ਕਰਤਾ, ਉਹਦੀ ਡੈਫੀਨੇਸ਼ਨ ਮਰਡਰ ਨੂੰ ਕਿਹਨੂੰ ਕਹਿੰਦੇ ਆ ਮਰਡਰ, ਤੇ ਮਰਡਰ ਦੀ ਕਿੰਨੀ ਸਜ਼ਾ, ਉਹ ਸਾਰਾ ਕੁਝ ਡਿਫਾਈਨਡ ਹੁੰਦਾ ਸੀ। ਤਿੰਨ ਸੌ ਦੋ ਤੁਸੀਂ ਬਹੁਤ ਵਧੀਆ ਦੱਸਿਆ। ਇਦਾਂ ਹੀ ਜੇਕਰ ਕੋਈ ਟ੍ਰੈਸਪਾਸ ਆ ਗਿਆ, ਚਾਰ ਸੌ ਬਵੰਜਾ ਤੋਂ ਅੱਗੇ ਜਿਹੜੇ ਸੈਕਸ਼ਨਸ ਹੈ, ਹੁਣ ਗੱਲ ਇਹ ਕੀਤੀ ਇਹਨਾਂ ਨੇ ਕਿ ਇਹ ਇਹਨਾਂ ਨੇ ਸੈਕਸ਼ਨਸ ਵਗੈਰਾ ਸਾਰਾ ਕੁਝ ਚੇਂਜ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਜੋ ਮੈਨੂੰ ਐਜ਼ ਅ ਪਰਸਨਲੀ ਲੱਗ ਰਿਹਾ ਗਲਤ, ਇਹਨਾਂ ਨੇ ਜਿਹੜੇ ਨਾਮ ਰੱਖਿਆ ਐਕਟ ਦਾ, ਉਹ ਬਹੁਤ ਜ਼ਿਆਦਾ ਕੰਪਲਿਕੇਟਿਡ ਕਰਤਾ। ਹੁਣ ਸਪੋਜ਼ਿੰਗਲੀ ਹਿਮਾਂਸ਼ੂ ਜੀ, ਤੁਸੀਂ punjab 'ਚ ਰਹਿੰਦੇ ਹੋ, you are familiar to Hindi, Hindi ਤੁਸੀਂ ਵਧੀਆ ਬੋਲ ਲਓਗੇ। ਈਵਨ ਤੁਹਾਨੂੰ ਵੀ ਮੁਸ਼ਕਲ ਹੋਏਗੀ ਇਹ ਵਾਲੇ ਵਰਡਸ ਬੋਲਣ ਲੱਗੇ। ਤੁਸੀਂ ਇਮੇਜਿਨ ਕਰੋ ਜਿਹੜੇ ਬੰਦੇ ਸਾਊਥ ਇੰਡੀਆ 'ਚ ਤੇਲਗੂ ਤੇਲ ਤੇਲ ਉੱਥੇ ਬੈਠੇ ਆ, ਕੇਰਲਾ 'ਚ ਬੈਠੇ ਆ, ਮਲਿਆਲਮ ਬੋਲਦੇ ਆ, ਤੇਲਗੂ ਬੋਲਦੇ ਆ, ਆਂਧਰਾ 'ਚ ਬੈਠੇ ਆ, ਉੜੀਸਾ 'ਚ ਬੈਠੇ ਆ, ਉਹਨਾਂ ਵਾਸਤੇ ਕਿੰਨੀ ਔਖਾ ਹੋ ਗਿਆ।
ਮਲਿਆਲਮ ਬੋਲਦੇ ਨੇ।
ਸੈਕੰਡਲੀ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਇੱਕ ਤਾਂ ਤੁਸੀਂ ਆਈਪੀਸੀ ਦੀ ਗੱਲ ਕੀਤੀ, ਇੱਕ ਆ ਗਿਆ ਸੀਆਰਪੀਸੀ। ਸੀਆਰਪੀਸੀ ਕੀ ਹੈ? ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਜਾਂ ਕ੍ਰਿਮੀਨਲ ਪ੍ਰੋਸੀਜਰ ਕੋਡ। ਕੀ ਜਿਹੜਾ ਇਹ ਕਿੱਦਾਂ ਵਰਕ ਕਿੱਦਾਂ ਕਰੇਗਾ? ਸੀਆਰਪੀਸੀ ਕੋਡ ਹੈ ਕਿ ਪ੍ਰੋਸੀਜਰ ਕੀ ਹੈ। ਇੱਕ ਤਾਂ ਹੋ ਗਿਆ ਕਿ ਜੇਕਰ ਕੋਈ ਆਫੈਂਸ ਹੋਇਆ ਤੇ ਆਫੈਂਸ ਦੇ ਵਿੱਚ ਕਿੱਦਾਂ, ਕਿਹੜੀ ਪਨਿਸ਼ਮੈਂਟ ਹੈ ਤੇ ਆਫੈਂਸ ਕਿਹਨੂੰ ਕਹਿੰਦੇ ਆ, ਉਹ ਆ ਗਿਆ ਪੀਨਲ ਕੋਡ। ਇਹ ਆ ਗਿਆ ਕਿ ਇਹਦਾ ਪ੍ਰੋਸੀਜਰ ਕੀ ਹੈ, ਇਹਨੂੰ ਕਹਿੰਦੇ ਆਪਾਂ ਸੀਆਰਪੀਸੀ, ਕਿ ਪ੍ਰੋਸੀਜਰ ਕਿੱਦਾਂ ਚਲਾਣਾ ਹੈ ਇਹਦਾ। ਹੁਣ ਥਰਡ ਤੁਸੀਂ ਇੱਕ ਬੜਾ ਵਧੀਆ ਕਿਹਾ, ਆਈਈਏ, ਇੰਡੀਅਨ ਐਵੀਡੈਂਸ ਐਕਟ। ਜਿਹੜਾ ਹਿਮਾਂਸ਼ੂ ਜੀ ਇੰਡੀਅਨ ਐਵੀਡੈਂਸ ਐਕਟ, ਉਹ ਕੱਲਾ ਕ੍ਰਿਮੀਨਲ ਕੇਸ ਤੇ ਨਹੀਂ ਲੱਗਦਾ, ਐਵੀਡੈਂਸ ਐਕਟ ਸਿਵਲ ਕੇਸ ਤੇ ਵੀ ਲੱਗਦਾ। ਐਵੀਡੈਂਸ ਐਕਟ ਦਾ ਕੀ ਮਤਲਬ ਹੈ ਕਿ ਕਿੱਦਾਂ ਗਵਾਹੀਆਂ ਦੇਣੀਆਂ ਕੋਰਟ 'ਚ, ਜਾਂ ਗਵਾਹੀ ਜਾਂ ਕੋਈ ਡਾਕੂਮੈਂਟ ਹੈ, ਮੈਂ ਇੱਕ ਤੁਹਾਡੇ ਮੂਹਰੇ ਇੱਕ ਡਾਕੂਮੈਂਟ ਪੇਸ਼ ਕਰਦਾ, ਉਹਨੂੰ ਕਿੱਦਾਂ ਪ੍ਰੂਵ ਕਰਨਾ ਹੈ ਕੋਰਟ 'ਚ, how to prove it in the court of law, that is Evidence Act.
ਅੱਛਾ, ਇਹਦਾ ਮਤਲਬ ਫਿਰ ਸਿਵਲ ਕੇਸਿਸ ਤੇ ਵੀ ਪ੍ਰਭਾਵ ਪਏਗਾ ਅੱਜ ਤੋਂ?
ਯੈਸ, ਬਹੁਤ ਵਧੀਆ ਤੁਹਾਡਾ ਪੁਆਇੰਟ ਹੈ। ਸਿਵਲ ਕੇਸ ਤੇ ਬਹੁਤ ਜ਼ਿਆਦਾ ਫਰਕ ਪਏਗਾ। ਐਵੀਡੈਂਸ ਕਿੱਦਾਂ ਹੋਣੀ ਹੈ?
ਹੂੰ
ਸਪੋਜ਼ ਕਰੋ ਹਿਮਾਂਸ਼ੂ ਜੀ, ਆਪਾਂ ਇੱਕ ਡਾਕੂਮੈਂਟ ਹੈ ਤੁਹਾਡੇ ਕੋਲ, ਅਸਲ ਨਹੀਂ ਹੈਗਾ, ਉਹਦੀ ਫੋਟੋਕਾਪੀ ਹੈ, ਅਸਲ ਤੁਹਾਡਾ ਗਵਾਚ ਗਿਆ। ਤੁਸੀਂ ਸਿੱਧਾ ਹੀ ਜਾ ਕੇ ਜੱਜ ਸਾਹਿਬ ਨੂੰ ਉਹ ਡਾਕੂਮੈਂਟ ਦਿਓਗੇ, ਜੱਜ ਸਾਹਿਬ ਉਹ ਡਾਕੂਮੈਂਟ ਨਹੀਂ ਮੰਨਣਗੇ। ਫੋਟੋਕਾਪੀ ਤੁਹਾਨੂੰ ਪ੍ਰੂਵ ਕਰਨ ਲਈ ਇੱਕ ਪ੍ਰੋਸੀਜਰ ਹੈ। ਅੱਗੇ ਹੁੰਦਾ ਸੀ, ਉਹਨੂੰ ਕਹਿੰਦੇ ਸੀ ਸੈਕੰਡਰੀ ਐਵੀਡੈਂਸ। ਫਿਰ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਸੀ ਕੋਰਟ ਤੋਂ ਕਿ ਸਰ, ਮੇਰੇ ਕੋਲ ਫੋਟੋਕਾਪੀ, ਓਰੀਜਨਲ is lost. ਫਿਰ ਜੱਜ ਸਾਹਿਬ ਜੇ ਤੁਹਾਨੂੰ ਪਰਮਿਸ਼ਨ ਦਿੰਦੇ ਸੀ, ਫਿਰ ਤੁਸੀਂ ਪ੍ਰੂਵ ਕਰਦੇ ਸੀ। ਇੱਕ ਰਜਿਸਟਰੀ ਹੋਈ ਆ, ਤੁਸੀਂ ਸਿੱਧੀ ਜਾ ਕੇ ਰਜਿਸਟਰੀ ਜੱਜ ਸਾਹਿਬ ਨੂੰ ਦੇ ਦੋਗੇ, ਜੱਜ ਸਾਹਿਬ ਨਹੀਂ ਮੰਨਣਗੇ। ਉਦੋਂ ਕਿੱਦਾਂ ਪ੍ਰੂਵ ਕਰਨਾ ਹੈ?
ਇਹ ਸਾਰਾ ਉਹਦੇ ਵਿੱਚ ਮੈਂਸ਼ਨ ਸੀਗਾ।
ਉਹਦੇ ਵਿੱਚ ਲਿਖਿਆ ਸੀ ਇੰਡੀਅਨ ਐਵੀਡੈਂਸ ਐਕਟ।
ਇਹ ਇਹ ਅੰਗਰੇਜ਼ੇ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਕੇਸਿਸ ਚੱਲ ਰਹੇ ਸੀਗੇ, ਇਸ ਕਰਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਇਹ ਬਦਲਾਵ ਕੀਤਾ। ਹੁਣ ਤੁਸੀਂ ਸਮਝ ਲਿਆ ਕਿ ਇਹ ਬਦਲਾਵ ਇੰਨਾ ਹੋ ਗਿਆ। ਹੌਲੀ ਹੌਲੀ ਤੁਹਾਨੂੰ ਸਿਲਸਿਲੇਵਾਰ ਆਸਾਨ ਭਾਸ਼ਾ 'ਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸਰ, ਫਿਰ ਹੁਣ ਜਿਵੇਂ ਮੈਂ ਦੱਸਤਾ ਰੇਪ ਦੀ ਧਾਰਾ ਬਦਲ ਗਈ, ਜੇ ਕੋਈ ਰੇਪ ਅਟੈਂਪਟ ਕਰਦਾ ਹੈ, ਹੋਰ ਕੀ ਕੀ ਹੈ, ਕੀ ਹੈ ਮਤਲਬ ਅੱਜ ਜੋ ਅੱਜ ਐਡਾ ਵੱਡਾ ਬਦਲਾਵ ਕੀਤਾ, ਇਹਦੇ ਵਿੱਚ ਮੁੱਖ ਧਾਰਾਵਾਂ, ਮੁੱਖ ਕੀ ਆਈਡੀਆ ਕੀ ਹੈ ਇਹਦਾ?
ਹਾਂਜੀ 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 ਬੇਸਿਕਲੀ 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 ਆਈਡੀਆ ਇਹਨਾਂ ਨੇ ਕੀ ਕੀਤਾ ਜੀ, ਇੱਕ ਤਾਂ ਇਹਨਾਂ ਨੇ ਆਪਣਾ ਜਿਹੜਾ ਲੀਗਲ ਸਿਸਟਮ ਹੈ, ਉਹਨੂੰ ਉਹਨਾਂ ਨੇ ਫਾਸਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਟਰਾਇਲ ਹੈ ਸਾਲਾਂ ਦੇ ਸਾਲ ਨਾ ਚੱਲਦਾ ਰਵੇ, ਫਾਸਟ ਹੋਵੇ ਕੰਮ।
ਅੱਛਾ,
ਜਿੱਦਾਂ ਜੇ ਐਫ ਆਈ ਆਰ ਹੈ, ਕੋਈ ਕੰਪਲੇਂਟ ਹੈ, ਤੇ ਉਹਨਾਂ ਨੇ ਪੀਰੀਅਡ ਰੱਖਤਾ ਕਿ ਤੁਸੀਂ ਤਿੰਨ ਦਿਨ ਦੇ ਵਿੱਚ ਇਹ ਪਰਚਾ ਦਰਜ ਕਰਨਾ ਹੈ, ਐਫ ਆਈ ਆਰ ਦਰਜ ਕਰਨੀ ਹੈ।
ਚਾਹੇ ਉਹ ਨਾਨ ਕੋਗਨੀਜੇਬਲ ਆਫੈਂਸ ਹੋਵੇ ਜਾਂ ਕੋਗਨੀਜੇਬਲ ਹੋਵੇ,
ਉਹ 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 ਉਹਨਾਂ ਨੇ ਉਹਨਾਂ ਨੇ ਨਹੀਂ ਨੌ ਇੱਦਾਂ ਨਾ ਜੀ, ਉਹ ਆਫੈਂਸਸ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ, ਕੋਗਨੀਜੇਬਲ, ਨਾਨ ਕੋਗਨੀਜੇਬਲ। ਜਦੋਂ ਵੀ ਇੱਕ ਬੰਦਾ ਕੋਈ ਕੰਪਲੇਂਟ ਕਰਦਾ ਜਿਹਦੇ ਵਿੱਚੋਂ ਲੱਗਦਾ ਕਿ ਯੈਸ, ਇਹ 'ਚ ਆਫੈਂਸ ਹੋਈ ਹੈ, police has to register the F I R. ਹਾਂਜੀ, ਕੋਗ ਯੈਸ, ਉਹ ਹੁਣ ਉਹਨਾਂ ਨੇ ਮੈਂਡੇਟਰੀ ਕਰ ਦਿੱਤਾ ਕਿ ਨੋ, ਤੁਹਾਨੂੰ ਇਹਨੂੰ ਪਰਚਾ ਇੰਨੇ ਟਾਈਮ ਫਰੇਮ 'ਚ, ਪੀਰੀਅਡ 'ਚ ਕਰਨਾ ਪਏਗਾ।
ਕੋਗਨੀਜੇਬਲ ਮੰਨ ਲਈਏ, ਕਿ ਪਹਿਲਾਂ ਕੋਗਨੀਜੇਬਲ ਵੀ ਲੇਟ ਹੋ ਜਾਂਦਾ ਸੀ। ਲਓ ਜੀ, ਇੱਕ ਹੋ ਗਿਆ, ਇਹ ਤੁਹਾਨੂੰ ਕਲੀਅਰ ਹੋ ਗਿਆ ਕਿ ਜੇ ਕੋਈ ਕੰਪਲੇਂਟ ਕਰਕੇ ਆਂਦਾ ਥਾਣੇ ਦੇ ਵਿੱਚ, ਅੱਜ ਤੋਂ ਇਹ ਨਿਯਮ ਬਣ ਗਿਆ ਕਿ ਪੁਲਿਸ ਵਾਲਿਆਂ ਨੂੰ ਤਿੰਨ ਦਿਨਾਂ ਦੇ ਅੰਦਰ ਅੰਦਰ ਉਹ ਐਫ ਆਈ ਆਰ ਦਰਜ ਕਰਨੀ ਪੈਣੀ ਹੈ।
ਹੂੰ
ਇਹ ਹਜੇ ਕਿਉਂਕਿ ਸਮਝ ਰਹੇ ਆ, ਕੋਗਨੀਜੇਬਲ ਆਫੈਂਸ ਜਿਹੜੇ ਹੁੰਦੇ ਨੇ, ਜਿਹੜੇ ਜਿਹਦੇ ਵਿੱਚ ਪਹਿਲ ਦੇ ਆਧਾਰ ਤੇ ਪੁਲਿਸ ਨੂੰ ਮਾਮਲਾ ਦਰਜ ਕਰਨਾ ਹੀ ਪੈਂਦਾ, ਜਿਹੜੇ ਬਹੁਤ ਹੀਨੀਅਸ ਕ੍ਰਾਈਮ ਹੋ ਜਾਂਦੇ ਨੇ ਜਾਂ ਜਿਹੜੇ ਵੱਡੇ ਕ੍ਰਾਈਮ ਨੇ, ਉਹਨਾਂ ਉਹ ਉਹਨੂੰ ਕੋਗਨੀਜੇਬਲ ਆਫੈਂਸ ਕਹਿੰਦੇ ਆ।
ਹੂੰ ਹੂੰ
ਠੀਕ ਕਹਿ ਰਿਹਾ ਸਰ ਮੈਂ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਕੋਗਨੀਜੇਬਲ ਆਫੈਂਸ ਦੇ ਅੰਦਰ ਮੁੱਖ ਤੌਰ ਤੇ ਆਪਾਂ ਮੰਨ ਕੇ ਚੱਲਦੇ ਆ ਕਿ ਪੁਲਿਸ ਨੂੰ ਹੁਣ ਲਮਕਾ ਨਹੀਂ ਸਕਦੀ ਕੰਪਲੇਨੈਂਟ ਨੂੰ, ਪੁਲਿਸ ਨੂੰ ਤਿੰਨ ਦਿਨਾਂ ਦੇ ਅੰਦਰ ਅੰਦਰ ਐਫ ਆਈ ਆਰ ਦਰਜ ਕਰਨੀ ਪਏਗੀ।
ਕੌਗ ਯੈਸ, ਕੋਗਨੀਜ਼ੈਂਸ ਦਾ ਮਤਲਬ ਹੈ ਕਿ ਜੇ ਕੰਪਲੇਂਟ ਹੋਵੇ, police has to take action, ਉਸ ਵੇਲੇ ਕਰਨਾ ਪਏਗਾ। ਹੁਣ ਜਦੋਂ ਤੁਸੀਂ ਇਸ ਤੋਂ ਬਾਅਦ ਹਿਮਾਂਸ਼ੂ ਜੀ, ਕੀ ਉਹਨਾਂ ਨੇ ਕੀਤਾ, ਸਪੋਜ਼ ਕਰੋ ਕੋਈ ਕ੍ਰਾਈਮ ਹੋ ਜਾਂਦਾ, ਅੱਗੇ ਕੋਈ ਪੁਲਿਸ ਵਾਲੇ ਆਰਾਮ ਨਾਲ ਲੱਗੇ ਰਹਿੰਦੇ ਸੀ, ਉਹਨਾਂ ਨੇ ਕਰਤਾ ਮੈਂਡੇਟਰੀ, ਉੱਥੇ ਜਾ ਕੇ ਵੀਡੀਓਗ੍ਰਾਫੀ ਹੋਏਗੀ ਮੌਕੇ ਤੇ।
ਅੱਛਾ, ਕੋਈ ਵੀ ਹੋਵੇ।
ਹਾਂ, ਜਿਹੜਾ ਵੀ ਵੱਡਾ ਆਫੈਂਸ, ਕੋਈ ਆਫੈਂਸ ਹੋਇਆ, ਲੜਾਈ ਝਗੜਾ ਹੋ ਗਿਆ, ਮਰਡਰ ਹੋ ਗਿਆ, ਕੋਈ ਨੁਕਸਾਨ ਹੋ ਗਿਆ, ਕੋਈ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਤਾ ਗਿਆ, ਉਹਦੀ ਮੈਂਡੇਟਰੀ ਕਰਤਾ ਉਹਨਾਂ ਨੇ ਕਿ ਤੁਸੀਂ ਜਾ ਕੇ ਵੀਡੀਓਗ੍ਰਾਫੀ ਕਰਨੀ ਹੈ। ਅੱਗੇ ਵੀਡੀਓਗ੍ਰਾਫੀ ਦਾ ਕੋਈ ਪ੍ਰੋਵੀਜ਼ਨ ਨਹੀਂ ਹੁੰਦਾ ਸੀ।
ਇਹ ਇਹ ਦੂਜਾ ਪੁਆਇੰਟ ਤੁਹਾਨੂੰ ਦੱਸ ਰਹੇ ਆਪਾਂ ਕਿ ਕਾਨੂੰਨ ਬਣ ਗਿਆ ਹੁਣ ਕਿ ਪੁਲਿਸ ਵਾਲਾ ਜੇ ਕਿੱਥੇ ਜਾ ਰਹੇ ਨੇ, ਕਿੱਥੇ ਕ੍ਰਾਈਮ ਕੰਡਕਟ ਹੋਇਆ, ਉਸ ਥਾਂ ਦੀ ਉਸ ਲੋਕੇਸ਼ਨ ਤੇ ਜਿੱਥੇ ਵੀ ਆਈ ਹੋ ਗਿਆ, ਉਹਨਾਂ ਨੂੰ ਵੀਡੀਓਗ੍ਰਾਫੀ ਕਰਨੀ ਪਏਗੀ। ਉਹ ਇਹ ਫਿਰ ਵੀਡੀਓਗ੍ਰਾਫੀ ਅੱਗੇ ਐਜ਼ ਐਵੀਡੈਂਸ ਵੀ ਕੇਸ ਦੇ ਵਿੱਚ ਲੱਗ ਸਕਦਾ।
ਐਜ਼ ਐਵੀਡੈਂਸ। ਉਸ ਤੋਂ ਬਾਅਦ ਉਹਨਾਂ ਨੇ ਸਰ ਇੱਕ ਆ ਕਰਤਾ ਹਿਮਾਂਸ਼ੂ ਜੀ ਕਿ ਜਿੱਦਾਂ ਟਰਾਇਲ ਹੈ, ਅੱਗੇ ਕੀ ਹੁੰਦਾ ਸੀਗਾ, ਜਿੱਦਾਂ ਚਲਾਨ ਪੇਸ਼ ਕਰਨਾ, ਜਿਹੜੇ ਤਾਂ ਬਹੁਤ ਜ਼ਿਆਦਾ ਸੀਰੀਅਸ ਆਫੈਂਸ ਹੈਗੇ ਆ, ਜਿੱਦਾਂ ਮਰਡਰ ਹੈ, ਬੰਦਾ ਅੰਦਰ ਹੈ, ਉਹ ਚ ਨੱਬੇ ਦਿਨ ਦਾ ਟਾਈਮ ਫਰੇਮ ਹੁੰਦਾ ਸੀ ਕਿ ਨੱਬੇ ਦਿਨ ਦੇ ਵਿੱਚ ਤੁਹਾਨੂੰ ਚਲਾਨ ਪੇਸ਼ ਕਰਨਾ ਹੀ ਪੈਣਾ, ਨਹੀਂ ਤਾਂ ਬੰਦੇ ਨੂੰ ਬੈਨੀਫਿਟ ਮਿਲ ਜਾਂਦਾ ਸੀ, ਬੰਦੇ ਦੀ ਬੇਲ ਹੋ ਜਾਂਦੀ ਸੀ।
ਹੂੰ
ਹੁਣ ਉਹਨਾਂ ਨੇ ਕੀ ਕੀਤਾ ਕਿ ਜੇਕਰ ਤੁਸੀਂ ਸਪੋਜ਼ ਕਰੋ ਚਲਾਨ ਲੇਟ ਹੋ ਰਿਹਾ, ਤੁਸੀਂ ਕੋਰਟ ਤੋਂ ਪਰਮਿਸ਼ਨ ਲੈ ਕੇ ਇੱਕ ਸੌ ਅੱਸੀ ਦਿਨ ਤੱਕ ਕੋਰਟ ਟਾਈਮ ਦੇ ਸਕਦੀ ਹੈ ਕਿ ਤੁਸੀਂ ਚਲਾਨ ਪੇਸ਼ ਕਰ ਸਕਦੇ ਹੋ ਉਹਨੇ ਟਾਈਮ ਵਿੱਚ। ਲੇਕਿਨ ਹੁਣ ਟਾਈਮ ਫਰੇਮ ਉਹਨਾਂ ਨੇ ਕਰਤਾ।
ਅੱਛਾ, ਇਹ ਵੀ ਪੁਆਇੰਟ ਮੈਂ ਹੁਣ ਮੈਂ ਹੋਰ ਕਲੀਅਰ ਕਰ ਦਿੰਦਾ ਕਿ ਇਹ ਆਪਾਂ ਮੰਨ ਕੇ ਚੱਲੀਏ ਕਿ ਪਹਿਲਾਂ ਆਪਾਂ ਕਈ ਵਾਰੀ ਦੇਖਿਆ ਕਿ ਪੁਲਿਸ ਨੇ ਕਈ ਟਰਾਇਲ ਲਮਕਾ ਵੀ ਦਿੱਤੇ, ਟਰਾਇਲ ਨਹੀਂ ਵੀ ਹੋਈ, ਹੀਨੀਅਸ ਕ੍ਰਾਈਮ 'ਚ ਵੀ ਨਹੀਂ ਹੋਇਆ, ਨੱਬੇ ਦਿਨ 'ਚ ਜਿਹੜਾ ਹੋਣਾ ਚਾਹੀਦਾ ਸੀ, ਸੱਠ ਦਿਨ 'ਚ ਹੋਣਾ ਚਾਹੀਦਾ ਸੀ, ਉਹ ਨਹੀਂ ਹੁੰਦਾ ਸੀ।
ਹਾਂ ਹਾਂ, ਕਰ ਦੋ। ਲਮਕਾ ਤੇ ਨਹੀਂ ਹੋਇਆ, ਨਹੀਂ ਹੋਇਆ, ਨਹੀਂ।
ਇਹ ਹੁਣ ਵੱਡੀ ਗੱਲ ਹੋ ਗਈ, ਇੱਕ ਪਾਸੇ ਰਾਹਤ ਦੇਤੀ ਪੁਲਿਸ ਵਾਲਿਆਂ ਨੂੰ ਜਿਹੜਾ ਚਲਾਨ ਪੇਸ਼ ਕਰਨਾ ਕੋਰਟ ਦੇ ਵਿੱਚ ਕਿ ਇੱਕ ਸੌ ਅੱਸੀ ਦਿਨਾਂ ਦੇ ਅੰਦਰ ਅੰਦਰ ਕਰਨਾ ਹੀ ਪੈਣਾ, ਤੁਸੀਂ ਦਿਨ ਹੋਰ ਵਧਾ ਲਓ, ਜਿਹੜਾ ਪਹਿਲੇ ਸੱਠ ਦਿਨਾਂ ਦਾ ਸੀਗਾ ਉਹ ਵੀ ਇੱਕ ਸੌ ਅੱਸੀ ਦਿਨ ਵਧਾਤੇ।
ਹੂੰ ਹੂੰ
ਇੱਕ ਪਾਸੇ ਤਾਂ ਪੁਲਿਸ ਨੂੰ ਰਾਹਤ ਵੀ ਹੈ, ਪਰ ਦੂਜੇ ਪਾਸੇ ਟਾਈਮ ਬਾਉਂਡ ਕਰਤਾ ਕਿ ਇੱਕ ਸੌ ਅੱਸੀ ਦਿਨ
ਪਰ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਜੇ ਤੁਸੀਂ ਟਾਈਮ ਨੱਬੇ ਦਿਨ ਤੋਂ ਵਧਾਣਾ ਹੈ ਜਾਂ ਜਿੱਥੇ ਸੱਠ ਦਿਨਾਂ ਤੋਂ ਵਧਾਣਾ, ਫਿਰ ਤੁਹਾਨੂੰ ਕੋਰਟ ਤੋਂ ਪਰਮਿਸ਼ਨ ਲੈਣੀ ਪੈਣੀ।
ਕੋਰਟ ਦੀ ਪਰਮਿਸ਼ਨ ਲੈ ਕੇ ਤੁਹਾਨੂੰ ਇੱਕ ਸੌ ਅੱਸੀ ਦਿਨ ਔਰ ਇੱਕ ਸੌ ਅੱਸੀ ਦਿਨ ਦੇ ਅੰਦਰ ਅੰਦਰ
ਕੋਰਟ ਤੋਂ ਹਾਂ ਟਾਈਮ ਤੁਹਾਨੂੰ ਮਿਲ ਜਾਏਗਾ, ਲਾਸਟ ਇੱਕ ਸੌ ਅੱਸੀ ਦਿਨ ਹੈ,
ਇੱਕ ਸੌ ਅੱਸੀ ਦਿਨ ਦੇ ਅੰਦਰ ਅੰਦਰ ਇਹ ਪੁਲਿਸ ਨੂੰ ਚਲਾਨ ਪੇਸ਼ ਕਰਨਾ ਪੈਣਾ।
ਕਰਨਾ ਪਏਗਾ।
ਜਿਹੜੇ ਚਲਾਨ ਲਮਕ ਜਾਂਦੇ ਸੀਗੇ ਛੇ ਛੇ ਸੱਤ ਸੱਤ ਮਹੀਨੇ, ਅੱਠ ਅੱਠ ਸਾਲ ਸਾਲ ਨਹੀਂ, ਕਈ ਵਾਰੀ ਮੈਨੂੰ ਲੱਗਦਾ ਵਕੀਲ ਸਾਹਿਬ ਪੇਸ਼ ਹੁੰਦੇ ਸੀਗੇ, ਉਹ ਇੱਕ ਸੌ ਅੱਸੀ ਦਿਨਾਂ ਦੇ ਅੰਦਰ ਅੰਦਰ ਕਰਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਜੀ, ਅਗਲਾ ਪੁਆਇੰਟ ਦੱਸ ਦਿੰਦੇ ਆ ਜੀ।
ਇਹਨਾਂ ਨੇ ਕੀ ਕੀਤਾ ਜੀ, ਹੋਰ ਕੀ ਕੀਤਾ, ਜਿੱਦਾਂ ਸਪੋਜ਼ਿੰਗਲੀ ਕੋਈ ਰੇਪ ਹੋ ਜਾਂਦਾ ਹੈ, ਹੁਣ ਉਹਨਾਂ ਨੇ ਕਰਤਾ ਜਿਹੜਾ ਕੁੜੀ ਬ- ਜਿਹੜੀ ਵੀ ਵਿਕਟਿਮ ਹੋਏਗੀ, ਉਹਦਾ ਜਿਹੜਾ ਮੈਡੀਕਲ ਹੈਗਾ ਉਹ ਕੋਰਟ ਦੇ ਵਿੱਚ ਉਹਦੀ ਰਿਪੋਰਟ ਵਿਦਇਨ ਸੱਤ ਡੇਜ਼ ਆਣੀ ਪਏਗੀ। ਅੱਗੇ ਬਹੁਤ ਬਹੁਤ ਦੇਰ ਰਿਪੋਰਟ ਹੀ ਨਹੀਂ ਸੀ ਆਂਦੀ, ਇਹਦੇ ਕਰਕੇ ਟ੍ਰਾਇਲ ਵੀ ਲੇਟ ਹੁੰਦੇ ਸੀ, ਚਲਾਨ ਪੇਸ਼ ਹੋਣਾ ਵੀ ਲੇਟ ਹੁੰਦਾ ਸੀ। ਹੁਣ ਉਹਨਾਂ ਨੇ ਕੀ ਕੀਤਾ ਕਿ ਸੱਤ ਦਿਨ ਦੇ ਵਿੱਚ ਵਿੱਚ ਉਹਦੀ ਜਿਹੜੀ ਰਿਪੋਰਟ ਹੈ ਉਹ ਕੋਰਟ ਦੇ ਵਿੱਚ ਆਣੀ ਜ਼ਰੂਰੀ ਹੋ ਗਈ ਹੈ। ਇਹ ਬਹੁਤ ਵੱਡਾ, ਕਿਉਂਕਿ ਇਹ ਜਿਹੜਾ ਹੀਨੀਅਸ ਕ੍ਰਾਈਮਸ ਅਗੇਂਸਟ ਵੂਮਨ ਨੂੰ ਐਕਸਪੀਡਾਈਟ ਕਰਨ ਵਾਸਤੇ ਟ੍ਰਾਇਲ ਉਹਨਾਂ ਨੇ ਇਹ ਕੀਤਾ ਕਿ ਜੇਕਰ ਕੁੜੀ ਦੀ ਜਾਂ ਵਿਕਟਿਮ ਦੀ ਜਿਹੜੀ ਐਮ ਐਲ ਆਰ ਹੈ, ਮੈਡੀਕਲ ਲੀਗਲ ਜੋ ਹੈ ਨਾ, ਉਹ ਸਾਰਾ ਕੋਰਟ ਦੇ ਵਿੱਚ ਸੱਤ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਭੇਜਣੀ ਪਏਗੀ।
ਜੀ ਜੀ
ਮਤਲਬ ਉਹਨਾਂ ਨੇ ਆਪਣੇ ਵੱਲੋਂ ਰਿਸਟ੍ਰਿਕਟ ਕੀਤਾ, ਟਾਈਮ ਫਰੇਮ ਕੀਤਾ ਕਿ ਤੁਸੀਂ ਇਹ ਨਾ ਹੋਵੇ ਕਿ ਤੁਸੀਂ ਲਈਅਰਲੀ ਲਾਓ, ਕੋਈ ਗੱਲ ਨਹੀਂ ਵੀ ਜੋ ਹੋਏਗਾ ਦੇਖਾਂਗੇ।
ਅੱਛਾ,
ਹੁਣ ਉਹਨਾਂ ਨੇ ਥੋੜਾ ਜਿਹਾ ਫਾਸਟ।
ਗੁੱਸਾ ਨਾ ਕਰਿਓ, ਜਿੱਦਾਂ ਕਹਿ ਦਿੰਦੇ ਕਿ ਜਿਹੜਾ ਵਕੀਲਾਂ ਦੇ ਪੈ ਗਿਆ ਚੱਕਰਾਂ ਦੇ ਵਿੱਚ ਤਾਂ ਉਹ ਲਮਕਦਾ ਹੀ ਗਿਆ, ਤਾਂ ਇਹ ਜਾਂ ਵਕੀਲਾਂ ਦੇ ਜਾਂ ਪੁਲਿਸ ਦੇ ਚੱਕਰਾਂ 'ਚ ਪੈ ਗਿਆ ਤਾਂ ਚੱਕਰ ਚੱਕਰਾਂ 'ਚ ਹੀ ਪੈ ਜਾਊਗਾ।
ਨਹੀਂ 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 ਤਾਂ
ਉਹ ਚੱਕਰਾਂ 'ਚੋਂ ਕੱਢਣ ਦੇ ਲਈ ਇਹ ਬਣਾਇਆ
ਨਹੀਂ ਨਹੀਂ ਤੁਹਾਡੀ ਗੱਲ ਬਹੁਤ ਵਧੀਆ ਕਹੀ ਤੁਸੀਂ, ਲੇਕਿਨ ਗੱਲ ਇਹ ਹੈ ਇਕੱਲੇ ਵਕੀਲ ਜਾਂ ਇਕੱਲੀ ਪੁਲਿਸ ਨੂੰ ਨਹੀਂ ਅਸੀਂ ਕਹਿ ਸਕਦੇ ਇਹ 'ਚ।
ਨਹੀਂ, ਮਤਲਬ ਉਹ ਕਾਨੂੰਨ ਹੀ ਇਦਾਂ ਦੇ ਸੀਗੇ ਹਨਾ।
ਨਹੀਂ ਨਹੀਂ, ਤੁਸੀਂ ਗਲਤ ਨਹੀਂ ਤੁਸੀਂ ਗਲਤ ਨਹੀਂ ਕਹਿ ਰਹੇ। ਮੈਂ ਤੁਹਾਨੂੰ ਅੱਗੇ ਤੁਹਾਨੂੰ ਦੱਸ ਰਿਹਾ, ਕਾਨੂੰਨ ਦੇ ਵਿੱਚ ਨਾ ਸਰ ਕੋਈ ਨਾ ਕੋਈ ਗੱਲ ਕਈ ਵਾਰੀ ਰਹਿ ਜਾਂਦੀ ਹੈ, ਕਈ ਵਾਰੀ ਕਾਨੂੰਨ ਹੁੰਦਾ ਪਰ ਉਹ ਇੰਪਲੀਮੈਂਟ ਨਹੀਂ ਹੋ ਪਾਉਂਦਾ। ਹੁਣ ਇਹਨਾਂ ਨੇ ਆਹ ਜਿਹੜਾ ਵੀ ਸਾਰੀਆਂ ਗੱਲਾਂ ਤੁਹਾਨੂੰ ਮੈਂ ਦੱਸ ਰਿਹਾ, ਇਹਨਾਂ ਨੇ ਸਾਰੀਆਂ ਗੱਲਾਂ ਕਿਉਂ ਕੀਤੀਆਂ? ਆਪਣੇ ਵੱਲੋਂ ਕੋਸ਼ਿਸ਼ ਕਰਨ ਲਈ ਕਿ ਆਪਾਂ ਹਰ ਚੀਜ਼ ਨੂੰ ਵਿਦਇਨ ਅ ਟਾਈਮ ਫਰੇਮ ਕਰ ਦਈਏ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਕਿ ਯਾਰ ਡਿਲੇ ਜਸਟਿਸ ਹੀ ਨਹੀਂ ਮਿਲਿਆ।
ਹਾਂ,
ਜਿਹਨੂੰ ਕਹਿੰਦੇ ਨਾ justice delayed is justice denied, ਉਹਨੂੰ ਕਰਬ ਕਰਨ ਵਾਸਤੇ ਕਾਫੀ ਕੁਝ ਇਹਦੇ ਵਿੱਚ ਪਾਇਆ ਉਹਨਾਂ ਨੇ।
denied. ਮੈਂ ਆਵਾਂਗਾ ਤੁਹਾਡੇ ਤੁਹਾਡੇ ਲਈ ਕਿੰਨੀ ਕੁ ਰਾਹਤ ਹੈ, ਮੈਂ ਉਹ ਤੇ ਵੀ ਆਵਾਂਗਾ। ਆਪਾਂ ਅੱਗੇ ਹੋਰ ਪੁਆਇੰਟ ਸਮਝਾ ਦਈਏ।
ਇਹਦੇ ਵਿੱਚ ਨਾ ਸਰ ਉਹਨਾਂ ਨੇ ਜਿਹੜੀ ਇੱਕ ਅੱਛੀ ਗੱਲਾਂ ਕੀਤੀਆਂ ਕਿ ਜਿਹੜੇ ਸਮਨਸ ਵਗੈਰਾ ਹੈਗੇ ਆ ਉਹ ਹੁਣ ਇਲੈਕਟ੍ਰੋਨਿਕਲੀ ਚੱਲ ਜਾਣਗੇ। ਤੁਹਾਡੇ ਮੋਬਾਈਲ ਤੇ ਤੁਹਾਨੂੰ WhatsApp ਆ ਜਾਏਗਾ, WhatsApp ਤੇ ਸਮਨ ਆ ਜਾਏਗਾ, that will be deemed service।
ਹੂੰ ਹੂੰ ਹੂੰ
ਅੱਗੇ ਹੁੰਦਾ ਸੀ ਕੋਰਟ ਵੱਲੋਂ ਜਾਂਦਾ ਸੀ, ਰਜਿਸਟਰਡ ਜਾਂਦਾ ਸੀ, ਉੱਥੇ ਬੰਦਾ ਲੈ ਕੇ ਜਾਂਦਾ ਸੀ ਤੇ ਉਹ ਲਿਖ ਦਿੰਦਾ ਸੀਗਾ ਜੀ ਉਹ ਬੰਦਾ ਘਰ ਨਹੀਂ ਮਿਲਿਆ, ਉਹ ਫਿਰ ਦੋ ਮਹੀਨੇ ਦੀ ਤਰੀਕ ਪੈ ਜਾਂਦੀ ਸੀ, ਉਹਨੂੰ ਦੁਬਾਰਾ ਸਮਨ ਜਾਂਦੇ ਸੀ।
ਹੂੰ ਹੂੰ ਹੂੰ
ਹੁਣ ਉਹ ਬੰਦੇ ਦੇ ਜਿਹੜਾ ਉਹਦਾ ਨੰਬਰ ਹੈ, ਰਜਿਸਟਰਡ ਮੋਬਾਈਲ ਨੰਬਰ ਹੈ, ਉਹ ਤੇ ਐਸਐਮਐਸ ਜਾਂ WhatsApp ਚੱਲ ਜਾਏਗਾ ਤੇ ਉਹ ਜਿਹੜੀ ਸਰਵਿਸ ਹੈ ਉਹ ਡੀਮਡ ਸਰਵਿਸ ਮੰਨੀ ਜਾਏਗੀ ਕਿ ਯੈਸ, ਇਹ ਬੰਦੇ ਨੂੰ ਸਮਨ ਚਲੇ ਗਏ ਪਰ ਇਹ ਜਾਣ ਕੇ ਨਹੀਂ ਆਇਆ।
ਅੱਛਾ, ਇਹ ਬੜਾ ਵੱਡਾ ਪੁਆਇੰਟ। ਸੰਮਨ ਤੋਂ ਇਨਕਾਰ ਨਹੀਂ ਕਰ ਸਕਦੇ। ਘਰ ਬੈਠੇ ਹੋ, ਸੰਮਨ ਤੁਹਾਡੇ ਨਾਂ ਤੇ ਆਇਆ, ਤੁਸੀਂ ਕਿਸੇ ਹੋਰ ਨੂੰ ਭੇਜਤਾ ਜਾਂ ਘਰੋਂ ਚਲੇ ਗਏ, ਤੁਸੀਂ ਕਿਹਾ ਕਿ ਮੈਂ ਸੰਮਨ ਰਿਸੀਵ ਨਹੀਂ ਕੀਤੇ, ਉਹ ਜਿਹੜਾ ਡਾਕੀਆ ਜਾਂ ਜੋ ਵੀ ਸੰਮਨ ਲੈ ਕੇ ਆਉਂਦੇ ਸੀਗੇ ਤਾਂ ਲੱਭਦੇ ਰਹਿੰਦੇ ਸੀ, ਬੰਦਾ ਸਾਈਨ ਕਰਦੇ ਤੇ ਬੰਦਾ ਸਾਈਨ ਨਹੀਂ ਕਰਦਾ ਸੀ। ਇਦਾਂ ਨਹੀਂ ਹੋਏਗਾ ਹੁਣ। ਸਮਨ ਵੀ ਇਲੈਕਟ੍ਰੋਨਿਕ ਸਮਨ ਹੋ ਗਏ ਕਿ ਤੁਹਾਡੇ ਮੋਬਾਈਲ ਤੇ ਸਮਨ ਆ ਜਾਏਗਾ ਔਰ ਉਹਨੂੰ ਲੀਗਲੀ ਮੰਨਿਆ ਜਾਏਗਾ। ਇਹ ਇਹ ਵੀ ਬੜਾ ਵੱਡਾ ਪੁਆਇੰਟ ਹੋ ਗਿਆ।
ਬਹੁਤ ਵੱਡਾ ਪੁਆਇੰਟ ਹੈ। ਇੱਕ ਇਹ 'ਚ ਹੋਰ ਬੜਾ ਜ਼ਬਰਦਸਤ ਉਹਨਾਂ ਨੇ ਕਿਹਾ, ਜੇ ਸਪੋਜ਼ਿੰਗਲੀ ਕੋਈ ਬੰਦੇ ਨੂੰ ਅਰੈਸਟ ਕਰ ਲੈਂਦੀ ਪੁਲਿਸ, ਉਹਨੂੰ ਇੱਕ ਓਪਰਚੁਨਿਟੀ ਮਿਲੇਗੀ ਕਿ ਆਪਣਾ ਇੱਕ ਬੰਦਾ ਕੋਈ ਵੀ ਚੂਜ਼ ਕਰਕੇ ਉਹਨੂੰ ਇੰਟੀਮੇਟ ਕਰਨ ਦਾ ਰਾਈਟ ਹੋਏਗਾ ਉਹਦਾ, ਜਾਂ ਟੈਲੀਫੋਨਿਕਲੀ ਜਾਂ ਉੱਦਾਂ, ਕਿ ਜੀ ਮੇਰੇ ਖਿਲਾਫ ਆ ਪੁਲਿਸ ਮੈਨੂੰ ਫੜ ਕੇ ਲੈ ਕੇ ਚੱਲੀ ਹੈ ਜਾਂ ਮੇਰੇ ਖਿਲਾਫ ਪਰਚਾ ਦਰਜ ਹੋ ਗਿਆ, ਜਿਹਦੇ ਨਾਲ ਕਿ ਘਰਦਿਆਂ ਨੂੰ ਜਾਂ ਉਹਦੇ ਜਿਹੜੇ ਨੀਅਰ ਐਂਡ ਡੀਅਰ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਸਾਡਾ ਬੰਦਾ ਕਿੱਥੇ ਹੈ ਔਰ ਉਹਦੇ ਤੇ ਕੀ ਧਾਰਾ ਲੱਗੀ ਹੈ, ਕਿਹੜਾ ਉੱਤੇ ਪਰਚਾ ਦਰਜ ਹੋਇਆ, ਕੀ ਹੋਇਆ।
ਹੂੰ ਹੂੰ
ਅਦਰਵਾਈਜ਼ ਅਕਿਊਜ਼ਡ ਨੂੰ ਕਾਫੀ ਦਿਨ ਪਤਾ ਹੀ ਨਹੀਂ ਸੀ ਲੱਗਦਾ ਕਿ ਉੱਤੇ ਕਿਹੜਾ ਪਰਚਾ ਦਰਜ ਹੋਇਆ, ਕਿਉਂਕਿ ਉਹਨੂੰ ਪਰਚੇ ਐਫ ਆਈ ਆਰ the copy ਨਹੀਂ ਸੀ ਮਿਲਦੀ। ਇਹਦੇ ਐਡੀਸ਼ਨ 'ਚ ਹੀ ਤੁਹਾਨੂੰ ਦੱਸ ਦੇਣਾ, ਉਹਨਾਂ ਨੇ ਇਹ ਵੀ ਮੈਂਡੇਟਰੀ ਕਰਤਾ ਕਿ accused has a right to get the copy of the F I R, ਕਿ ਉਹਨੂੰ ਵੀ ਜਿਹੜੇ ਪਰਚਾ ਉਹਦੇ ਖਿਲਾਫ ਦਰਜ ਹੈ ਉਹਦੀ ਕਾਪੀ ਮਿਲੇਗੀ। ਅੱਗੇ ਇਕੱਲੀ ਕੰਪਲੇਨੈਂਟ ਨੂੰ ਮਿਲਦੀ ਸੀ।
ਅੱਛਾ,
ਹੁਣ ਮੈਂ ਤੁਹਾਨੂੰ ਇੱਕ ਵਾਰ ਕਿ ਦੋ ਗੱਲਾਂ ਦੱਸਤੀਆਂ।
ਬਿਲਕੁਲ।
ਇੱਕ ਤਾਂ F I R the copy, ਪਰਚਾ ਜਿਹੜਾ ਦਰਜ ਹੁੰਦਾ, ਪੰਜਾਬੀ ਦੱਸ ਦਿੰਦਾ, ਉਹਦੀ ਕਾਪੀ ਮੁਲਜ਼ਮ ਨੂੰ ਵੀ, ਅਕਿਊਜ਼ ਨੂੰ ਵੀ ਮਿਲੂਗੀ ਤੇ ਸ਼ਿਕਾਇਤਕਰਤਾ ਨੂੰ, ਕੰਪਲੇਨੈਂਟ ਨੂੰ ਵੀ ਮਿਲੂਗੀ।
ਅਕਿਊਜ਼ ਨੂੰ।
ਸੈਕੰਡਲੀ, ਉਹਦੇ ਕੋਲ ਰਾਈਟ ਹੋਏਗਾ ਆਪਣੇ ਕਿਸੇ ਇੱਕ ਬੰਦੇ ਨੂੰ, ਨੀਅਰ ਐਂਡ ਡੀਅਰ ਵਨ ਨੂੰ ਦੱਸਣ ਦਾ ਕਿ ਮੇਰੇ ਖਿਲਾਫ ਪਰਚਾ ਦਰਜ ਹੋ ਗਿਆ। ਉਹਨੂੰ ਇਨਫੋਰਮੇਸ਼ਨ ਦੇਣ ਦਾ ਰਾਈਟ ਹੋਏਗਾ ਕਿ ਯਾਰ ਮੇਰੇ ਖਿਲਾਫ ਆ ਹੋ ਗਿਆ, ਮੈਨੂੰ ਬਚਾਓ ਜਾਂ ਮੇਰੇ ਲਈ ਪੈਰਵਾਈ ਕਰੋ।
ਹੂੰ ਇਹ ਬੜਾ ਵੱਡਾ ਪੁਆਇੰਟ ਹੋ ਗਿਆ।
ਹਾਂ, ਬਹੁਤ ਵੱਡਾ ਪੁਆਇੰਟ।
ਮਤਲਬ ਜੇ ਪੁਲਿਸ ਕਿਸੇ ਨੂੰ ਹੁਣ ਇਹਦੇ ਇਸ ਨਵੇਂ ਕਾਨੂੰਨ ਦੇ ਤਹਿਤ ਜੇ ਪੁਲਿਸ ਕਿਸੇ ਨੂੰ ਅਰੈਸਟ ਕਰਕੇ ਘਰੋਂ ਲੈ ਕੇ ਜਾਂਦੀ ਹੈ ਤੇ ਉਹਦੀ ਫੈਮਿਲੀ ਨੂੰ ਟਾਈਮ ਟੂ ਟਾਈਮ ਇਨਫੋਰਮ ਕਰਨਾ ਪਏਗਾ। ਕਈ ਵਾਰੀ ਪੁਲਿਸ ਦੇ ਖਿਲਾਫ ਸ਼ਿਕਾਇਤਾਂ ਹੁੰਦੀਆਂ ਕਿ ਪੁਲਿਸ ਵਿਅਕਤੀ ਨੂੰ ਲੈ ਗਈ ਹੈ, ਪਤਾ ਨਹੀਂ ਹੈ ਕਿੱਥੇ ਗਿਆ। ਉਹ ਹੁਣ ਇਦਾਂ ਨਹੀਂ ਹੋਏਗਾ, ਪੁਲਿਸ ਨੂੰ ਦੱਸਣਾ ਪਏਗਾ ਕਿ ਕਿਹੜੇ ਕੇਸ ਦੇ ਤਹਿਤ। ਜੇ ਪੁਲਿਸ ਅਰੈਸਟ ਕਰਕੇ ਜਾ ਰਹੀ ਹੈ ਤਾਂ ਫੈਮਿਲੀ ਨੂੰ ਪੂਰੀ ਤਰ੍ਹਾਂ ਇਨਫੋਰਮ ਕਰਨਾ ਪਏਗਾ। ਇਹ ਵੀ ਇੱਕ ਨਿਯਮ ਬਣਾ ਦਿੱਤਾ ਗਿਆ ਔਰ ਲੀਗਲ ਕਰ ਦਿੱਤਾ ਗਿਆ। ਗੌਤਮ ਜੀ, ਹੋਰ ਅੱਗੇ ਪੁਆਇੰਟ ਕੋਈ ਆਪਾਂ ਜੇ ਅਹਿਮ ਜੇ ਦੱਸਣਾ ਚਾਹੀਏ?
ਹਾਂਜੀ, ਮੈਂ ਐਮ ਇੱਦਾਂ ਸਰ, ਇਹਦੇ ਵਿੱਚ ਬੇਸਿਕਲੀ ਉਹਨਾਂ ਨੇ ਕੀ ਕੀਤਾ, ਜਦੋਂ ਅੰਗਰੇਜ਼ਾਂ ਨੇ ਸਰ ਕਾਨੂੰਨ ਬਣਾਏ ਨਾ, ਉਸ ਵੇਲੇ ਆ ਤੁਹਾਡੀ ਇਲੈਕਟ੍ਰੋਨਿਕ ਸਾਰੇ ਜਿੰਨੇ ਵੀ I T, electronic ਦੀਆਂ ਚੀਜ਼ਾਂ, ਇਹ ਸਾਰੀਆਂ ਨਹੀਂ ਸੀ ਹੁੰਦੀਆਂ।
ਹੂੰ
ਉਸ ਵੇਲੇ ਜਦੋਂ ਐਕਟ ਬਣਿਆ, ਕੋਈ ਅਠਾਰਾਂ ਸੌ ਸਮਥਿੰਗ ਚ ਬਣਿਆ, ਕੋਈ ਉੱਨੀ ਸੌ ਦੀ ਸ਼ੁਰੂਆਤ ਚ ਬਣ ਗਏ। ਹੁਣ ਕੀ ਹੋਇਆ, with the advancement of technology and science, ਹੁਣ ਕਈ ਚੀਜ਼ਾਂ ਹੋਰ ਹੋ ਗਈਆਂ। ਉਸ ਕਰਕੇ ਇਹਨਾਂ ਨੇ ਕੁਝ ਅਮੈਂਡਮੈਂਟਸ ਕੀਤੀਆਂ, ਆਪਣੇ ਵੱਲੋਂ ਕੀਤੀਆਂ, ਬਟ ਫਿਰ ਵੀ ਐਜ਼ ਅ ਹੋਲ ਇਹਨਾਂ ਨੇ ਇਹਨਾਂ ਨੂੰ ਬੜਾ ਕੰਪਲੈਕਸ ਕਰ ਦਿੱਤਾ, ਜੋ ਮੇਰੇ ਪਰਸਨਲ ਥਿੰਕਿੰਗ ਹੈ।
ਹੂੰ
ਇਹਨਾਂ ਨੂੰ ਐਜ਼ ਮੈਂ ਜੇ ਓਪੀਨੀਅਨ, ਮੇਰਾ ਓਪੀਨੀਅਨ ਇਹ ਹੈ ਕਿ ਜਿਹੜੇ ਐਗਜ਼ਿਸਟਿੰਗ ਲਾਅ ਸੀਗੇ ਉਹਨੂੰ ਅਮੈਂਡ ਕਰ ਦਿੰਦੇ। ਫੋਰ ਸਾਰਾ ਕੁਝ ਹੀ ਚੇਂਜ ਕਰਨ ਦੀ ਲੋੜ ਨਹੀਂ ਸੀਗੀ। ਜਿਹੜੇ ਐਗਜ਼ਿਸਟਿੰਗ ਲਾਅ ਸੀਗੇ, ਜੇ ਉਹਨਾਂ 'ਚ ਕੋਈ ਸਪੋਜ਼ਿੰਗਲੀ ਕਮੀ ਸੀ, ਟਾਈਮ ਨਾਲ ਕਮੀ ਹੁੰਦੀ ਹੈ, ਈਵਨ ਕਨਸਟੀਟਿਊਸ਼ਨ 'ਚ ਕਿੰਨੀਆਂ ਅਮੈਂਡਮੈਂਟਸ ਹੋਈਆਂ, ਟਾਈਮ ਟੂ ਟਾਈਮ ਵਿੱਚ ਅਮੈਂਡਮੈਂਟ ਕਰ ਦਿੰਦੇ, ਜ਼ੀਰੋ ਬਿਲਕੁਲ ਮਤਲਬ ਨਾ ਕਰਦੇ ਕਿ ਅੱਜ ਤੋਂ ਬਾਅਦ ਇਹ ਐਕਟ ਖਤਮ।
ਹੂੰ ਜ਼ੀਰੋ ਤੋਂ ਮੈਨੂੰ ਯਾਦ ਆਇਆ, ਜ਼ੀਰੋ ਐਫ ਆਈ ਆਰ ਦਾ ਤੁਸੀਂ ਜ਼ਿਕਰ ਕੀਤਾ।
ਜ਼ੀਰੋ ਐਫ ਆਈ ਆਰ ਇਦਾਂ ਹੁੰਦੀ ਹੈ ਆਪਣਾ ਹਿਮਾਂਸ਼ੂ ਜੀ, ਸਪੋਜ਼ ਕਰੋ ਐਫ ਆਈ ਆਰ ਦਰਜ ਦੀ ਜੁਰਿਸਡਿਕਸ਼ਨ ਜੇ ਬਣਦੀ ਹੈ, ਕੰਪਲੇਂਟ ਕਿਤੇ ਹੋਰ ਦੇ ਦਿੱਤੀ ਗਈ, ਸਪੋਜ਼ ਕਰੋ ਕੋਈ ਕ੍ਰਾਈਮ ਹੋਇਆ ਜੰਮੂ ਦੇ ਵਿੱਚ,
ਮੇਰਾ ਮੋਬਾਈਲ ਡਿੱਗ ਗਿਆ, ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ ਜੀ।
ਜੰਮੂ 'ਚ ਡਿੱਗ ਪਿਆ ਤੁਹਾਡਾ ਮੋਬਾਈਲ, ਤੁਸੀਂ ਆ ਕੇ ਜਲੰਧਰ ਆਏ, ਜਲੰਧਰ ਆ ਕੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ, ਪੁਲਿਸ ਤੁਹਾਨੂੰ ਰਿਫਿਊਜ਼ ਨਹੀਂ ਕਰ ਸਕਦੀ ਕਿ ਤੁਸੀਂ ਜਾ ਕੇ ਜੰਮੂ ਜਾ ਕੇ ਕੰਪਲੇਂਟ ਲਿਖਾਓ।
ਬੜਾ ਵੱਡਾ ਪੁਆਇੰਟ। ਜਿੱਥੇ ਵੀ ਤੁਹਾਡੇ ਨਾਲ ਘਟਨਾ ਵਾਪਰਦੀ ਹੈ, ਤੁਸੀਂ ਜੇ ਉੱਥੇ ਐਫ ਆਈ ਆਰ ਨਹੀਂ ਕਰਾਈ ਤਾਂ ਤੁਸੀਂ ਕਿੱਥੇ ਵੀ ਜਾ ਕੇ, ਜਿੱਥੇ ਤੁਹਾਡਾ ਇਲਾਕਾ ਪੈਂਦਾ, ਉੱਥੇ ਜਾ ਕੇ ਤੁਸੀਂ ਐਫ ਆਈ ਆਰ ਹੁਣ ਕਰਾ ਸਕਦੇ ਹੋ।
ਹੂੰ ਹੂੰ ਯੈਸ,
ਇਹ ਵੀ ਬੜਾ ਵੱਡਾ, ਬਹੁਤ ਵੱਡਾ ਬਦਲਾਵ ਜਿਹੜਾ ਹੈ ਨਵੇਂ ਕਾਨੂੰਨਾਂ ਦੇ ਵਿੱਚ ਕਰ ਦਿੱਤਾ ਗਿਆ।
ਬਹੁਤ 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 ਵਧੀਆ ਮਤਲਬ ਬਿਲਕੁਲ।
ਠੀਕ ਹੈ, ਇਹ ਆਪਾਂ ਤੁਹਾਨੂੰ ਬੇਸਿਕ ਜਿਹੀ ਚੀਜ਼ਾਂ ਦੱਸਤੀਆਂ ਕਿਉਂਕਿ ਬਹੁਤ ਵੱਡਾ ਬਦਲਾਵ ਕੀਤਾ ਗਿਆ।
ਹੂੰ
I P C, C R P C, Indian Evidence Act ਨਾ ਹੀ ਬਦਲ ਦਿੱਤੇ, ਧਾਰਾਵਾਂ ਛੋਟੀਆਂ ਕਰ ਦਿੱਤੀ ਗਈਆਂ, ਘਟਾ ਦਿੱਤੀ ਗਈਆਂ, ਕੁਝ ਧਾਰਾਵਾਂ ਖਤਮ ਕਰ ਦਿੱਤੀ ਗਈਆਂ ਨੇ। ਇਸ ਕਰਕੇ ਆਪਾਂ ਉਹਨਾਂ ਚੀਜ਼ਾਂ 'ਤੇ ਨਹੀਂ ਪਵਾਂਗੇ। ਪਰ ਮੈਂ ਇਹ ਵਕੀਲ ਸਾਹਿਬ ਤੋਂ ਸਮਝਣਾ ਚਾਹਾਂਗਾ ਕਿ ਵਕੀਲ ਸਾਹਿਬ, ਆਪਾਂ ਸਭ ਤੋਂ ਪਹਿਲਾਂ ਜੇ ਆਈ ਪੀ ਸੀ ਦਾ ਜ਼ਿਕਰ ਕਰ ਰਹੇ ਹਾਂ, ਸੀ ਆਰ ਪੀ ਸੀ ਦਾ ਜ਼ਿਕਰ ਕਰ ਰਹੇ ਹਾਂ, ਤੇ ਪੁਲਿਸ ਵਾਲੇ ਜਿਹੜਾ ਆਈਓ ਜਿਹਨੇ ਪਰਚਾ ਲਿਖਣਾ ਹੈ, ਜਿਨ੍ਹਾਂ ਨੇ ਕਾਰਵਾਈਆਂ ਕਰਨੀਆਂ, ਤੁਸੀਂ ਵਕੀਲ ਹੋ ਗਏ, ਤੁਸੀਂ ਕੋਰਟ 'ਚ ਪੈਰਵੀ ਕਰਨੀ ਹੈ, ਫਿਰ ਜੱਜ ਸਾਹਿਬ ਹੋ ਗਏ, ਕਿਵੇਂ ਹੁਣ ਇਹ ਕਿਵੇਂ ਕੇਂਦਰ ਸਰਕਾਰ ਵੱਲੋਂ ਕੋਈ ਟ੍ਰੇਨਿੰਗ ਵੀ ਦਿੱਤੀ ਗਈ ਤੁਹਾਨੂੰ ਜਦੋਂ ਦੀ ਇਹ ਰੂਲਸ ਪਾਸ ਕੀਤੇ ਗਏ ਨੇ ਪਾਰਲੀਮੈਂਟ ਦੇ ਵਿੱਚ?
ਹੂੰ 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 ਨਹੀਂ ਨਹੀਂ ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਕੋਈ ਟ੍ਰੇਨਿੰਗ ਇੱਦਾਂ ਕੇਂਦਰ ਸਰਕਾਰ ਨੇ ਨਹੀਂ ਦਿੱਤੀ। ਬੇਸਿਕਲੀ ਕੀ ਹੈ, ਜਿਹੜੇ ਵੀ ਇਹ ਐਕਟ ਰੈਟਰੋਸਪੈਕਟਿਵ ਨਹੀਂ, ਥੋੜਾ ਮੈਂ ਤੁਹਾਨੂੰ ਥੋੜਾ ਲੀਗਲ ਇੱਕ ਵਰਡ ਵਰਤ ਰਿਹਾ, ਰੈਟਰੋਸਪੈਕਟਿਵ। ਰੈਟਰੋਸਪੈਕਟਿਵ ਦਾ ਕੀ ਮਤਲਬ ਹੁੰਦਾ ਕਿ ਇਹ ਐਕਟ ਪਿੱਛੋਂ ਤੋਂ ਲੱਗਣਗੇ, ਪਹਿਲਾਂ ਵਾਲੇ ਕੰਮ ਤੇ ਵੀ ਲੱਗਣਗੇ। ਇਹ ਰੈਟਰੋਸਪੈਕਟਿਵ ਨਹੀਂ ਹੈ, ਰੈਟਰੋਸਪੈਕਟਿਵ ਨਹੀਂ ਹੈ। ਇਹਦਾ ਮਤਲਬ ਹੈ ਕਿ ਜਿਹੜਾ ਇੱਕ ਜੁਲਾਈ ਤੋਂ ਬਾਅਦ ਲਾਗੂ ਹੋਣਗੇ। ਇਹ ਨਹੀਂ ਹੈ ਕਿ ਜਿਹੜਾ ਮਰਡਰ ਹੋਇਆ ਸਪੋਜ਼ਿੰਗਲੀ ਤੁਹਾਡਾ ਤਿੰਨ ਜੂਨ ਨੂੰ ਹੋਇਆ, ਤੁਸੀਂ ਕਹੋ ਜੀ ਉੱਤੇ ਲਾ ਦਿਓ, ਨਹੀਂ ਲੱਗੇਗਾ। ਇਹ ਰੈਟਰੋਸਪੈਕਟਿਵ ਨਹੀਂ ਹੈਗੇ। ਇਸ ਕਰਕੇ ਹੁਣ ਇਹਨਾਂ ਨੇ ਨਵੇਂ ਲਾਤੇ। ਤੁਸੀਂ ਬੜਾ ਵਧੀਆ ਸਵਾਲ ਕੀਤਾ ਕਿ ਵਕੀਲਾਂ ਨੂੰ ਜਾਂ ਜੱਜਾਂ ਨੂੰ ਕੋਈ ਇਹਦੀ ਤਿਆਰੀ ਕੀਤੀ ਕਿ ਦੇਖੋ, ਜੱਜਸ ਦਾ ਤਾਂ ਸਰ ਐਡਮਿਨਿਸਟ੍ਰੇਟਿਵ ਕੰਮ ਹੁੰਦਾ, ਇਹਨਾਂ ਦੇ ਕੋਰਸਿਸ ਹੋ ਜਾਂਦੇ ਆ, ਇਹਨਾਂ ਨੂੰ ਟ੍ਰੇਨਿੰਗ ਤੇ ਚੱਲ ਜਾਂਦੇ ਆ, ਬਟ ਐਡਵੋਕੇਟਸ ਐਸ ਸੱਚ ਵਾਸਤੇ ਤਾਂ ਬਾਰ ਕਾਉਂਸਲ ਹੈਗੀ ਹੈ ਸਾਡੀ, ਜਾਂ ਤੁਸੀਂ ਕਹੋ ਜੀ ਕਿਤੇ ਆਪਸ 'ਚ ਰਲ ਕੇ ਕਿਸੇ ਐਸੋਸੀਏਸ਼ਨ ਨੇ ਕਰ ਲਿਆ। ਐਜ਼ ਸੱਚ ਗਵਰਨਮੈਂਟ ਵੱਲੋਂ ਕੋਈ ਨਹੀਂ ਆਇਆ ਜੀ ਕਿ ਦੇਖੋ ਜੀ ਸਾਰੇ ਐਕਟ ਚੇਂਜ ਹੋ ਰਹੇ ਆ, ਐਵਰੀਬਾਡੀ should learn ਜਾਂ ਹਰ ਇੱਕ ਨੇ ਇੰਪਲੀਮੈਂਟ ਕਰਨੇ ਆ। ਔਰ ਬੇਸਿਕਲੀ ਪੁਲਿਸ ਵਾਸਤੇ, ਹਾਂ ਯੈਸ, ਪੁਲਿਸ ਵਾਸਤੇ ਬਹੁਤ ਜ਼ਰੂਰੀ ਹੈ ਸਰ, ਪੁਲਿਸ ਵਾਸਤੇ ਬਹੁਤ ਜ਼ਰੂਰੀ ਹੈ।
ਕਿਉਂਕਿ ਤਿੰਨ ਚਾਰ ਮਹੀਨੇ ਹੋ ਗਏ ਨੇ ਇੰਟਰੋਡਿਊਸ ਹੋਏ ਨੇ। ਜਿਹੜੇ ਏਐਸਆਈ ਨੇ, ਆਈਓ ਨੇ, ਉਹ ਕਿੱਦਾਂ ਕਰਨਗੇ?
ਆਈਓ ਵਗੈਰਾ ਇਹਨਾਂ ਦਾ ਇਦਾਂ ਹੁੰਦਾ ਹੈ ਹਿਮਾਂਸ਼ੂ ਜੀ, ਵੈਸੇ ਨਾ ਇਹਨਾਂ ਦੀ ਅਕੈਡਮੀਜ਼ ਬਣੀਆਂ ਹੋਈਆਂ, ਜਿਹਦਾ ਫਿਲੌਰ ਅਕੈਡਮੀ ਹੋ ਗਈ, ਚੰਡੀਗੜ੍ਹ ਜਾਂ ਮੋਹਾਲੀ ਜਾਂ ਜੋ ਵੀ ਹੈ, ਉੱਥੇ ਇਹਨਾਂ ਨੂੰ ਟਾਈਮ ਟੂ ਟਾਈਮ ਕੋਈ ਰਿਫਰੈਸ਼ਰ ਕੋਰਸ ਕਰਵਾਉਣਗੇ, ਕਿਉਂਕਿ ਅਦਰਵਾਈਜ਼ ਤਾਂ ਪੁਲਿਸ ਵਾਸਤੇ ਵੀ ਬੜਾ ਔਖਾ ਹੋ ਜਾਣਾ ਸਾਰੇ ਨਵੇਂ ਸੈਕਸ਼ਨ,
ਬਹੁਤ ਔਖਾ ਮੈਨੂੰ ਲੱਗਦਾ, ਜਿੱਥੋਂ ਸ਼ੁਰੂ ਹੋਣਾ ਬਹੁਤ ਔਖਾ ਹੋ ਜਾਏਗਾ।
ਸਾਰੇ ਪੁਰਾਣਾ ਖਤਮ ਕਰਨਾ ਪੈਣਾ ਸਿਸਟਮ।
ਔਰ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਜੇ ਮੰਨ ਲਓ ਜੇ ਕੋਈ ਪਰਚਾ ਤੀਹ ਜੂਨ ਨੂੰ ਹੋਇਆ ਦਰਜ, ਔਰ ਅੱਜ ਇੱਕ ਜੁਲਾਈ ਹੈ, ਇੱਕ ਜੁਲਾਈ ਤੋਂ ਨਵੀਆਂ ਧਾਰਾਵਾਂ ਨੇ, ਤੀਹ ਜੂਨ ਉਹ ਪਿਛਲੇ ਕੇਸਿਸ ਵੀ ਅਜੇ ਤਾਂ ਬਹੁਤ ਦੇਰ ਤੋਂ ਚੱਲਦੇ ਆ ਰਹੇ ਨੇ, ਕਿਤਾਬਾਂ ਤਾਂ ਹਜੇ ਉਹ ਵੀ ਭਰੀਆਂ ਪਈਆਂ ਨੇ,
ਹੂੰ ਹਾਂਜੀ, ਵਧੀਆ ਆ ਚੱਲਦੇ ਆ ਰਹੇ। ਔਰ ਜਿਹੜਾ ਤੀਹ ਜੂਨ ਨੂੰ ਹੋਇਆ ਉਹ ਵੀ ਬਿਲਕੁਲ ਨਵਾਂ ਹੈ।
ਤੇ ਕਿੱਦਾਂ ਕਰਨਗੇ?
ਇਹ ਇਦਾਂ ਨਾ ਸਰ, ਹੁਣ ਪ੍ਰੋਬਲਮ ਇਹ ਹੈ ਕਿ
ਜਾਂ ਕੋਈ ਮਾਪਦੰਡ ਕੋਈ ਵੀ ਨਹੀਂ ਬਣਾਇਆ ਗਿਆ, ਕੋਈ ਸਿਸਟਮ ਨਹੀਂ ਬਣਾਇਆ ਗਿਆ ਕਿ ਐਡਾ ਵੱਡਾ ਬਦਲਾਵ ਕਿਵੇਂ ਕਰ ਲਾਂਗੇ। ਸਿਰਫ ਇਹ ਦਿਖਾਇਆ ਗਿਆ ਕਿ ਬਦਲਾਵ ਕਰਨਾ ਆਪਾਂ।
ਮੈਂ ਨਾ ਹਿਮਾਂਸ਼ੂ ਜੀ ਪੋਲੀਟੀਕਲ ਆਸਪੈਕਟ ਵਿੱਚ ਨਹੀਂ ਜਾਵਾਂਗਾ, ਹਰ ਇੱਕ ਨੇ ਚਲੋ ਕਰਨਾ ਹੈ। ਰੀਜ਼ਨ ਇਹ ਮੈਂ ਤੁਹਾਨੂੰ ਅੱਗੇ ਵੀ ਰਿਕੁਐਸਟ ਕੀਤੀ ਹੈ ਕਿ ਇਹਦੇ ਨਾਲ ਥੋੜਾ ਜਿਹਾ ਕੰਮ ਨਾ ਬੜਾ ਜ਼ਿਆਦਾ ਕਨਫਿਊਜ਼ਿੰਗ ਹੋ ਗਿਆ ਹੈਗਾ ਬਿਲਕੁਲ। ਐਕਟ ਜਿਹੜੇ ਐਡੇ ਵੱਡੇ ਐਕਟ, ਜਿਨ੍ਹਾਂ ਤੇ ਪੂਰਾ ਦੇਸ਼, ਜਿਹਨੂੰ ਕਹਿੰਦੇ ਨਾ ਜੁਡੀਸ਼ਰੀ ਦੇ ਜਿਹੜੇ ਥੰਬ ਮੰਨੇ ਜਾਂਦੇ ਐਕਟ ਰੋਜ਼, ਆਈਪੀਸੀ, ਸੀਆਰਪੀਸੀ ਔਰ ਐਵੀਡੈਂਸ, ਉਹ ਤਿੰਨੋਂ ਹੀ ਚੇਂਜ ਕਰ ਦਿੱਤੇ ਆ।
ਜਿਹੜੇ ਰੋਜ਼ ਚੱਲਦੇ ਨੇ, ਰੋਜ਼ ਇਸਤੇਮਾਲ ਹੁੰਦੇ ਨੇ, ਦੇਸ਼ ਦੇ ਹਰ ਥਾਣੇ ਦੇ ਵਿੱਚ, ਹਰ ਇਲਾਕੇ ਦੇ ਵਿੱਚ, ਕੋਈ ਪਿੰਡ ਹੈ, ਸ਼ਹਿਰ ਹੈ, ਸਮੁੰਦਰੀ ਇਲਾਕਾ, ਪਹਾੜੀ ਇਲਾਕਾ, ਹਰ ਥਾਂ ਤੇ ਇਹੀ ਕਾਨੂੰਨ ਲਾਗੂ ਹੁੰਦੇ ਸੀ।
ਹੂੰ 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 ਹੂੰ
ਚੋਰੀ ਤੋਂ ਲੈ ਕੇ ਮਰਡਰ ਤੱਕ ਇਹ ਕਾਨੂੰਨ ਲਾਗੂ ਹੁੰਦੇ ਸੀਗੇ, ਆਈਪੀਸੀ ਲੱਗਦੀ ਸੀ, ਸੀਆਰਪੀਸੀ ਲੱਗਦੀ ਸੀ।
ਹੂੰ ਸਾਰਾ ਬਦਲਾਵ ਕਰਤਾ।
ਉਹ ਹੁਣ ਸਾਰਾ ਬਦਲਾਵ ਕਰਤਾ। ਤਾਂ ਤੁਸੀਂ ਆਪ ਸੋਚੋ, ਮੈਂ ਵੀ ਸੋਚ ਕੇ ਹੈਰਾਨ ਹੋ ਰਿਹਾ ਕਿ ਕਿਵੇਂ। ਮੈਂ ਪਿਛਲੇ ਤਿੰਨ ਚਾਰ ਮਹੀਨੇ ਤੋਂ ਇਹ ਕੋਸ਼ਿਸ਼ ਕਰ ਵੀ ਰਿਹਾ, ਕਈ ਪੁਲਿਸ ਅਫਸਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਹਰ ਕੋਈ ਇਹ ਕਨਫਿਊਜ਼ ਹੋ ਜਾਂਦਾ ਸੀ, ਪਤਾ ਨਹੀਂ ਕਿਵੇਂ ਕਰਾਂਗੇ, ਕਿਵੇਂ ਕਰਾਂਗੇ, ਕਰੂਗਾ ਕਿਵੇਂ ਸਾਰੇ।
ਹਰ ਕੋਈ ਕਨਫਿਊਜ਼, ਹਰ ਕੋਈ ਕਨਫਿਊਜ਼। ਇੱਦਾਂ ਨਾ ਸਰ, ਪਤਾ ਕੀ ਹੈ, ਕਹਿੰਦੇ ਨਾ ਟਾਈਮ ਟਾਈਮ ਹੁੰਦਾ ਨਾ ਜਿਹੜਾ, time makes you understand many things. ਹੁਣ ਟਾਈਮ ਦੇ ਨਾਲ ਹੌਲੀ ਹੌਲੀ ਆਦਤ ਪਾਣੀ ਪਏਗੀ, ਕਿਉਂਕਿ ਜਿਹੜੀਆਂ ਪਿਛਲੇ ਵੀਹ ਸਾਲ ਤੋਂ, ਜੇ ਸਪੋਜ਼ ਮੈਂ ਪ੍ਰੈਕਟਿਸ ਕਰ ਰਿਹਾ, ਕੋਈ ਪੰਜਾਹ ਸਾਲ ਤੋਂ ਕਰ ਰਿਹਾ, ਉਹਦੇ ਮਨ 'ਚ ਜਿਹੜੇ ਚੀਜ਼ਾਂ ਛਪ ਗਈਆਂ, ਉਹ ਇੱਕਦਮ ਤਾਂ ਬਾਹਰ ਨਹੀਂ ਆਣੀਆਂ।
ਹਾਂ,
ਇਹ ਜਿਹੜੇ ਐਕਟ ਚੇਂਜ ਹੁੰਦੇ ਆ, ਐਕਟ ਦੇ ਹਿਸਾਬ ਨਾਲ we have to, ਕਿਉਂਕਿ ਹੁਣ ਐਕਟ ਤਾਂ ਬਣ ਗਏ।
ਅੱਛਾ ਸਰ, ਜਿਹੜੇ ਲਾਅ ਦੇ ਬੱਚੇ ਨੇ, ਜਿਨ੍ਹਾਂ ਦਾ ਹੁਣ ਇਸ ਵੇਲੇ ਸੈਕਿੰਡ ਈਅਰ ਚੱਲ ਰਿਹਾ ਹੋਏਗਾ, ਥਰਡ ਈਅਰ ਚੱਲ ਰਿਹਾ ਹੋਏਗਾ, ਤਾਂ ਉਹਨਾਂ ਦੀ ਕਿਤਾਬਾਂ ਵੀ ਸਾਰੀਆਂ ਬਦਲ ਦਿੱਤੀਆਂ ਜਾਣਗੀਆਂ, ਸਿਲੇਬਸ ਬਦਲ ਦਿੱਤਾ ਜਾਏਗਾ?
ਮੈਂ ਤੁਹਾਨੂੰ, ਤੁਹਾਡਾ ਬੜਾ ਵਧੀਆ ਗੱਲ ਹੈ। ਗੱਲ ਇਹ ਹੈ ਸਰ ਕਿ ਸਿਲੇਬਸ ਦੇ ਵਿੱਚ ਐਡੀਸ਼ਨ ਹੋਣਗੇ, ਬਦਲਣ ਨਾਲੋਂ ਐਡੀਸ਼ਨ ਹੋਣਗੇ, ਕਿਉਂਕਿ ਉਹ ਪੁਰਾਣੇ ਐਕਟ ਵੀ ਉਹਨਾਂ ਨੂੰ ਪੜ੍ਹਨੇ ਪੈਣਗੇ।
ਪਰ ਉਹ ਓਕੇ,
ਕਿਉਂ ਪੜ੍ਹਨੇ ਪੈਣਗੇ? ਕਿਉਂਕਿ ਸਪੋਜ਼ ਕਰੋ ਉਹ ਆ ਕੇ ਜੱਜ ਬਣ ਜਾਂਦਾ ਵਿੱਚੋਂ ਕੋਈ, ਜੱਜ ਦੇ ਕੋਲ ਕੇਸ ਸਨ ਦੋ ਹਜ਼ਾਰ ਪੰਜ ਦਾ ਕੋਈ ਕੇਸ ਚੱਲਦਾ, ਉਹ ਜੱਜ ਸਾਹਿਬ ਮੂਹਰੇ ਸਾਹਮਣੇ ਆ ਜਾਂਦਾ ਕੇਸ, ਤੇ ਉਹ ਇਹ ਥੋੜੀ ਕਹਿਣਗੇ ਆ ਮੈਂ ਐਕਟ ਨਹੀਂ ਪੜ੍ਹਿਆ ਹੋਇਆ।
ਡਰਾਤਾ ਤੁਸੀਂ
ਮਤਲਬ they have to have you know latest knowledge. Latest knowledge ਆ ਕਿ ਆਹ ਵਾਲੇ ਐਕਟ ਪੜ੍ਹਨੇ ਪੈਣੇ ਆ। ਔਰ ਤੁਹਾਡੀ ਗੱਲ ਬਹੁਤ ਵਧੀਆ ਕਿ they have to have these in the syllabus, syllabus 'ਚ ਆਉਣੇ ਪੈਣੇ ਆ, ਕਿਉਂਕਿ ਇਹਦੇ ਬੇਸ ਤੇ ਹੀ ਤਾਂ ਅੱਗੇ ਸਾਰਾ ਸਿਸਟਮ ਚੱਲ ਰਿਹਾ।
ਜਿਨ੍ਹਾਂ ਨੇ ਵਕਾਲਤ ਕਰਨੀ ਹੈ, ਡਰ ਤੇ ਨਹੀਂ ਜਾਣਗੇ?
ਉਹ ਨਹੀਂ ਸਰ, ਨਹੀਂ ਨਹੀਂ, ਐਸੀ ਗੱਲ ਨਹੀਂ ਹੈਗੀ। ਅੱਜ ਕੱਲ੍ਹ ਜਿਹਨੇ ਪੜ੍ਹਨਾ ਹੈ, ਅੱਗੇ ਐਕਟ ਦਸ ਪੜ੍ਹਦਾ ਸੀ ਸਪੋਜ਼, ਹੁਣ ਤੇਰਾਂ ਪੜ੍ਹ ਲਏਗਾ। ਜੇ ਅੱਗੇ ਪੱਚੀ ਪੜ੍ਹਦਾ ਸੀ, ਹੁਣ ਅਠਾਈ ਪੜ੍ਹ ਲਏਗਾ।
ਤਾਂ ਫਿਰ ਮੈਨੂੰ ਲੱਗਦਾ ਯੂਪੀਐਸਸੀ ਦੀ ਵੀ ਜਿਨ੍ਹਾਂ ਨੇ ਤਿਆਰੀ ਕਰਨੀ ਹੈ, ਸਾਰੇ ਹਰ ਕਿਤੇ ਬਦਲਾਅ ਹੋ ਗਿਆ ਸਰ,
ਇਸ ਇਹਨਾਂ ਤਿੰਨ ਐਕਟਸ ਤੋਂ ਇੰਪੋਰਟੈਂਟ ਕੋਈ ਐਕਟ ਹੀ ਹੈ ਨਹੀਂ।
ਸਾਰਾ ਸਿਸਟਮ ਬਦਲ ਗਿਆ।
ਜੇ ਤੁਸੀਂ ਕਹੋ ਨਾ ਤਿੰਨ ਐਕਟਸ ਏ, ਇੱਕ ਵੱਧ ਤੋਂ ਵੱਧ ਤੁਸੀਂ ਨਾਲ ਸੀਪੀਸੀ ਲਾ ਲਓ, ਜਾਂ ਜੇ ਤੁਸੀਂ ਹਾਈ ਕੋਰਟ ਪ੍ਰੈਕਟਿਸ ਕਰਨੀ ਹੈ ਤਾਂ ਕਨਸਟੀਟਿਊਸ਼ਨ ਲਾ ਲਓ। ਇਹ ਬਹੁਤ ਇੰਪੋਰਟੈਂਟ ਹੈ। ਇਹ ਵਾਲੇ ਜਿਹੜੇ ਤਿੰਨ ਚਾਰ ਐਕਟਸ ਹੈ, ਤਿੰਨ ਆ ਹੋ ਗਏ, ਇੱਕ ਸੀਪੀਸੀ ਹੋ ਗਿਆ, ਇੱਕ ਕਨਸਟੀਟਿਊਸ਼ਨ, ਜੇ ਤੁਸੀਂ ਹਾਈ ਕੋਰਟ, ਸੁਪਰੀਮ ਕੋਰਟ ਕਰਨੀ ਹੈ ਵਕਾਲਤ ਨਾਲ, ਤੇ ਇਹ ਇੰਪੋਰਟੈਂਟ ਹੈਗਾ, ਤਾਂ ਬਹੁਤ ਜ਼ਰੂਰੀ ਪੜ੍ਹਨਾ।
ਪਰ ਫਾਇਦਾ ਇਹ ਹੋਏਗਾ ਸਿਰਫ ਟਾਈਮ ਬਾਉਂਡ ਹੋ ਗਿਆ। ਜੋ ਆਪਾਂ ਨਿਸ਼ਕਰਸ਼ ਨਿਸ਼ਕਰਸ਼ ਕੱਢੀਏ,
ਮੈਂ ਕਹਿੰਦਾ ਪਤਾ ਕੀ, ਮੈਂ ਮੈਂ ਇਹੀ ਮੇਰੀ ਇਹੀ ਮੁਰਾਦ ਹੈ ਜਾਂ ਮੈਂ ਇਹੀ ਕਰਦਾ ਕਿ ਇਕੱਲਾ ਕਿਤਾਬੀ ਨਾ ਰਹਿ ਜਾਵੇ, ਇੰਪਲੀਮੈਂਟ ਵੀ ਹੋਵੇ।
ਇੰਪਲੀਮੈਂਟ ਲਈ ਕੋਈ ਕੋਈ ਕੰਟਰੋਲ ਕੰਟਰੋਲਰ ਕੋਈ ਇਸ ਤਰ੍ਹਾਂ ਦਾ ਸਿਸਟਮ ਵੀ ਬਣਾਇਆ ਕਿ ਇੰਪਲੀਮੈਂਟ ਵੀ ਹੋਣ?
ਸਰ ਇੱਦਾਂ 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 ਨਹੀਂ, ਕੰਟਰੋਲਰ ਨਹੀਂ ਨੇ ਇੱਦਾਂ ਹੁੰਦਾ ਆਪਣਾ ਸਰ, ਐਕਟ ਅੱਗੇ ਵੀ ਬਣੇ ਹੋਏ ਸੀ, ਐਕਟ ਅੱਗੇ ਵੀ ਬਣੇ ਹੋਏ ਸੀ।
ਉਹੀ ਮੇਰਾ ਸਵਾਲ ਹੈ ਕਿ ਐਕਟ ਤਾਂ ਅੱਗੇ ਵੀ ਬਣੇ ਨੇ,
ਹਾਂ, ਮੇਰੇ ਮੇਰੀ ਗੱਲ ਸੁਣੋ ਨਾ, ਐਕਟ ਅੱਗੇ ਵੀ ਬਣੇ ਹੋਏ ਸੀ। ਮੇਨ ਗੱਲ ਹੁੰਦੀ ਕਿਆ ਉਹ ਇੰਪਲੀਮੈਂਟ ਹੁੰਦੇ ਕਿ ਨਹੀਂ ਹੁੰਦੇ।
ਹੁਣ ਜੱਜ ਸਾਹਿਬ ਆਰਡਰ ਕਰ ਦਿੰਦੇ ਆ ਕਿ ਅਰੈਸਟ ਦਿਸ ਪਰਸਨ। ਹੁਣ ਅਰੈਸਟ ਤਾਂ ਪੁਲਿਸ ਨੇ ਕਰਨਾ, that is known as implementation, ਕਿ ਇੰਪਲੀਮੈਂਟ ਹੁੰਦਾ ਕਿ ਨਹੀਂ ਹੁੰਦਾ। ਕਈ ਬੰਦੇ ਆ, ਤੁਸੀਂ ਦੇਖਦੇ ਹੋਣੇ ਰੋਜ਼, ਉਹ ਬੰਦਾ ਪੀਓ ਹੋ ਗਿਆ ਜੀ, ਉਹ ਪਿਛਲੇ ਦਸ ਸਾਲ ਤੋਂ ਪੀਓ ਹੈ ਜੀ, ਹੁੰਦਾ ਇੱਥੇ ਹੀ ਹੈ, ਯੂਪੀ 'ਚ ਹੋਏਗਾ, punjab 'ਚ ਹੋਏਗਾ, ਪੀਓ ਹੈ।
ਹੂੰ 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 ਹੂੰ
ਉਹਨਾਂ ਨੂੰ ਫੜਨ ਜੱਜ ਸਾਹਿਬ ਨੇ ਤਾਂ ਜਾਣਾ ਨਹੀਂ। ਇੰਪਲੀਮੈਂਟ ਜਿਹੜੀ ਇੰਪਲੀਮੈਂਟੇਸ਼ਨ ਤੁਹਾਡੀ ਏਜੰਸੀ ਹੈ ਨਾ, that has to be strong. No doubt courts ਤਾਂ ਆਪਣੇ ਵੱਲੋਂ ਪੂਰਾ ਕਰਦੀਆਂ ਹੀ ਹੈ, ਕੋਰਟ ਨੇ ਤਾਂ ਜੋ ਹੋਇਆ, ਕੋਰਟ ਨੇ ਤਾਂ ਉਹਨੂੰ ਲਾਗੂ ਕਰਨਾ ਹੈ, ਬਟ ਉਹਨੂੰ ਇੰਪਲੀਮੈਂਟ ਕਰਨ ਲਈ ਇਕੱਲੀ ਕੋਰਟ ਨਹੀਂ ਨਾ, ਹੋਰ ਵੀ ਅਦਾਰੇ ਆ।
ਹੂੰ ਅੱਛਾ, ਅੱਜ ਤੁਸੀਂ ਕੋਰਟ ਗਏ ਸੀਗੇ?
ਮੈਂ ਸਰ ਆ ਦੇਖੋ, ਮੇਰੀ ਡਰੈਸ ਦੱਸਦੀ ਪਈ ਮੈਂ ਕੋਰਟ ਤੋਂ ਹੀ ਆਇਆ।
ਅੱਜ ਅੱਜ ਕੀ ਕੀ ਮਾਹੌਲ ਸੀਗਾ, ਸਾਨੂੰ ਦੱਸੋ ਥੋੜਾ।
ਸਰ, ਇਦਾਂ ਸੀਗਾ, ਪਹਿਲਾਂ ਨਾ ਬੜੀ ਰਿਜ਼ੈਂਟਮੈਂਟ ਸੀਗੀ। ਪਹਿਲਾਂ ਸਾਡਾ ਸ਼ਾਇਦ ਸੀਗਾ ਕਿ ਅਸੀਂ ਕੁਝ ਇਹਦੇ ਖਿਲਾਫ ਨੋ ਵਰਕ ਡੇ ਰੱਖਾਂਗੇ, ਸਟ੍ਰਾਈਕ ਰੱਖਾਂਗੇ, ਬਟ ਉਹ ਫਿਰ ਬਾਰ ਕਾਉਂਸਲ ਦਾ ਕੋਈ ਮੈਸੇਜ ਆਇਆ ਕਿ ਹਜੇ ਨਹੀਂ ਆਪਾਂ ਕਰਨੀ। ਉਹਨਾਂ ਨੇ ਅੱਗੇ ਲਿਖ ਕੇ ਭੇਜਿਆ, ਦਿੱਲੀ ਭੇਜਿਆ, ਮਤਲਬ ਸੁਪਰੀਮ ਚਾਂਸ ਹੈਗਾ, ਚਾਂਸ ਹੈਗਾ।
ਮਤਲਬ ਵਿਰੋਧ ਹੋ ਸਕਦਾ ਹਜੇ। ਠੀਕ ਹੈ ਅਨੂਪ ਗੌਤਮ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਚੀਜ਼ਾਂ ਸਮਝਾਈਆਂ।
Thank you brother, thank you, thank you sir.
ਇੱਕ ਵਾਰੀ ਮੈਨੂੰ ਲੱਗਦਾ ਹੈ ਕਿ ਥੋੜੀ ਦੇਰਾਂ ਬਾਅਦ ਫਿਰ ਸਾਨੂੰ ਤੁਹਾਡੇ ਨਾਲ ਸਿਟਿੰਗ ਕਰਨੀ
ਮੈਂ ਕਿਹਾ ਮੈਂ ਹੰਡਰਡ ਪਰਸੈਂਟ ਆਉਂਗਾ ਔਰ ਆਪਾਂ ਇੱਥੇ ਹੋਰ ਵੀ can.
Sitting ਕਰਨੀ ਪਏਗੀ, ਕਿਉਂਕਿ ਬਹੁਤ ਵੱਡਾ ਬਦਲਾਅ ਹੈ।
ਯੈਸ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਸਾਡੇ ਦਰਸ਼ਕਾਂ ਨੂੰ ਇਹ ਸਮਝਣਾ ਚਾਹੀਦਾ ਹੈ, ਤੁਹਾਡੇ ਗਿਆਨ ਦੇ ਲਈ ਵੀ, ਤੁਹਾਡੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਨਾਲ ਜੁੜੇ ਇਹ ਬਦਲਾਵ ਨੇ। ਇਹਨਾਂ ਨੂੰ ਸਿਰਫ ਇਹੀ ਨਾ ਦੇਖੋ ਕਿ ਇਹ ਪਾਰਲੀਮੈਂਟ ਦੇ ਵਿੱਚ ਨਵਾਂ ਕਾਨੂੰਨ ਬਣ ਗਿਆ, ਇਹ ਤੁਹਾਡੀ ਰੋਜ਼ਮਰਰਾ ਦੀ ਜ਼ਿੰਦਗੀ ਨਾਲ, ਬੇਸ਼ੱਕ ਤੁਸੀਂ ਕ੍ਰਿਮੀਨਲ ਨਹੀਂ ਹੈਗੇ, ਪਰ ਤੁਹਾਡਾ ਫੋਨ ਗਵਾਚ ਜਾਂਦਾ, ਕੋਈ ਤੁਹਾਡੇ ਨਾਲ ਕ੍ਰਾਈਮ ਵਾਪਰਦਾ ਜਾਂ ਆਸ-ਪਾਸ ਤੁਹਾਡੇ ਕੋਈ ਕ੍ਰਾਈਮ ਕਰ ਜਾਂਦਾ, ਤਾਂ ਸਾਰੀਆਂ ਹਾਲਾਤ ਬਦਲਣਗੇ।
ਯੈਸ, ਇਹ ਤੁਹਾਨੂੰ ਅਫੈਕਟ ਕਰਨਗੇ। ਹੂੰ
ਸਿਵਲ ਕਾਨੂੰਨਾਂ ਤੇ ਵੀ ਅਸਰ ਬਹੁਤ ਜ਼ਿਆਦਾ ਪਏਗਾ।
ਪਏਗਾ, ਪਏਗਾ, ਰਾਈਟ
ਜਿਹੜੇ ਵਕਾਲਤ ਕਰਨਾ ਚਾਹੁੰਦੇ ਨੇ, ਜੋ ਪੁਲਿਸ ਵਾਲੇ ਸਾਨੂੰ ਦੇਖ ਰਹੇ ਨੇ, ਆਪਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਕਿਵੇਂ ਇਹ ਠੀਕ ਕਰਨਾ।
ਰਾਈਟ।
ਆਲ ਦਾ ਬੈਸਟ ਸਾਰੇ ਪ੍ਰੋਫੈਸ਼ਨਲਸ ਨੂੰ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਨੇ, ਜਲਦੀ ਤੋਂ ਜਲਦੀ ਸਮਝਣ ਸਕਣ। ਔਰ ਜੋ ਜੇ ਸਰਕਾਰ ਦੀ ਵਾਕਈ ਨੀਅਤ ਇਹ ਹੈ ਕਿ ਜਸਟਿਸ ਮਿਲਣਾ ਚਾਹੀਦਾ ਲੋਕਾਂ ਨੂੰ, ਨਿਆਂ ਜਲਦੀ ਮਿਲਣਾ ਚਾਹੀਦਾ, ਇੱਕ ਟਾਈਮ ਫਰੇਮ 'ਚ ਮਿਲਣਾ ਚਾਹੀਦਾ, ਜੋ ਗੱਲਾਂ ਹੁਣ ਤੱਕ ਬਾਹਰ ਆਈਆਂ ਨੇ ਹੈਡਲਾਈਨ ਦੇ ਤੌਰ ਤੇ ਇਹਨਾਂ ਬਦਲਾਵਾਂ ਦੇ ਵਿੱਚ, ਉਹ ਹੈਡਲਾਈਨਸ ਜਿਹੜੀਆਂ ਨੇ ਅਖਬਾਰੀ ਜਾਂ ਕਿਤਾਬੀ ਨਾ ਰਹਿ ਜਾਣ, ਉਹ ਲੋਕਾਂ ਦੀ ਜ਼ਿੰਦਗੀ ਦੇ ਵੀ ਪ੍ਰਭਾਵ ਪਾਉਣ। ਦੇਖਦੇ ਰਹੋ dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।